ਜੀ।
ਕਿ ਲੜਾਈ ਜਿਹੜੀ ਆ, ਇਹ ਸੰਗਰੂਰ ਦੇ ਉਹ ਵਰਕਰ ਹੈ ਜਿਨ੍ਹਾਂ ਨੂੰ ਮੈਂ ਜਾ ਕੇ ਮਿਲ ਰਿਹਾ, ਜਿਨ੍ਹਾਂ ਨੇ ਭਗਵੰਤ ਮਾਨ ਜੀ 2014 ਜਿਤਾਇਆ,
ਹੂੰ
19 ਚ ਜਿਤਾਇਆ, 17 ਜਿਤਾਈ ਸਾਨੂੰ, 22 ਜਿਤਾਇਆ, ਤੇ ਇਹਨਾਂ ਦਾ ਚਾਰਜ ਹੋਣਾ, ਤਕੜੇ ਹੋ ਕੇ ਲੜਾਈ ਲੜਨਾ ਬਹੁਤ ਜ਼ਰੂਰੀ ਹੈ।
ਜੀ। ਹੂੰ ਜੀ।
ਵੀ ਖਹਿਰਾ ਸਾਹਿਬ, ਮੈਨੂੰ ਨਹੀਂ ਲੱਗਦਾ ਵੀ 10 ਪਿੰਡਾਂ ਦੇ ਨਾਂ ਵੀ ਸੰਗਰੂਰ ਦੇ ਗਿਣਾ ਸਕਦੇ ਹੋ।
ਹੂੰ
ਤੇ ਮੈਂ ਐਵੇਂ ਕਹਾਂ ਨਾ ਮੈਨੂੰ ਭੁਲੱਥ ਦਿਆਂ ਦੇ ਪਤਾ ਨਹੀਂ, ਜੇ ਮੈਂ ਹੁਣ ਕਹਾਂ ਵੀ ਮੈਂ ਜਾ ਕੇ ਭੁਲੱਥ ਇਲੈਕਸ਼ਨ ਲੜਨੀ ਆ ਤਾਂ ਮੈਨੂੰ ਉੱਥੇ ਕੌਣ ਜਾਣਦਾ?
ਹੂੰ ਹੂੰ
ਲੋਕ ਕੰਪੈਰੀਜ਼ਨ ਵੀ ਕਰਦੇ ਆ ਵੀ ਜੇ ਟੋਲ ਆਮ ਆਦਮੀ ਪਾਰਟੀ ਵੇਲੇ ਬੰਦ ਹੋ ਸਕਦੇ ਆ, ਉਹਨਾਂ ਵੇਲੇ ਕਿਉਂ ਨਹੀਂ ਹੋਏ?
ਹੂੰ
ਕਿਉਂਕਿ ਕਹਿੰਦੇ ਆ ਜੀ ਮਿਆਦ ਖਤਮ ਹੋ ਗਈ ਸੀ। ਮਿਆਦਾਂ ਤਾਂ ਪਹਿਲਾਂ ਵੀ ਖਤਮ ਹੁੰਦੀਆਂ ਰਹੀਆਂ ਨੇ, ਪਰ ਇਹ ਐਕਸਟੈਂਸ਼ਨ ਜਿਹੜੀ ਆ ਉਹ ਦਿੰਦੇ ਰਹੇ।
ਹੂੰ
ਜੇ ਨੀਲ ਜੀ ਲੋਕਾਂ ਨੇ 77 ਸਾਲ ਦਾ ਰਿਕਾਰਡ ਵੋਟਾਂ ਦਾ ਤੋੜਿਆ, ਤਾਂ ਆਮ ਆਦਮੀ ਪਾਰਟੀ ਨੇ 77 ਸਾਲ ਦਾ ਰਿਕਾਰਡ ਸਰਕਾਰ ਦੀ ਆਮਦਨ ਵਧਾਉਣ ਦਾ ਵੀ ਤੋੜਿਆ, ਕਿਉਂਕਿ ਆ ਜਿੰਨੇ ਕੰਮ ਹੋਇਆ ਸਾਰੇ ਪੈਸੇ ਦੇ ਨਾਲ ਹੋਣੇ ਸੀ।
ਹੂੰ Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਲੋਕ ਸਭਾ ਹਲਕਾ ਸੰਗਰੂਰ 'ਚ ਮੌਜੂਦ ਹਾਂ। ਸਾਡੇ ਨਾਲ ਬੜੇ ਖਾਸ ਮਹਿਮਾਨ ਬਣੇ ਹੋਏ ਨੇ ਜੋ ਕਿ ਸੰਗਰੂਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਪੰਜਾਬ ਦੇ ਨੌਜਵਾਨ ਕੈਬਨਿਟ ਮੰਤਰੀ ਨੇ ਤੇ ਨੌਜਵਾਨਾਂ 'ਚ ਬੜੇ ਹਰਮਨ ਪਿਆਰੇ ਵੀ ਨੇ, Meet Hayer ਸਾਹਿਬ, ਗੁਰਮੀਤ ਸਿੰਘ Meet Hayer. Meet Hayer ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਨੀਲ ਜੀ, ਤੇ ਸਾਰੇ Dainik Savera ਦੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਰਾਮਨੌਮੀ ਦਾ ਦਿਨ ਹੈ ਵੈਸੇ, ਪਵਿੱਤਰ ਦਿਹਾੜਾ ਅੱਜ। ਸਵੇਰ ਤੋਂ ਅਸੀਂ ਤੁਹਾਨੂੰ ਫੋਲੋ ਕਰ ਰਹੇ ਹਾਂ ਤੇ ਤੁਸੀਂ ਜਿਹੜਾ ਟਰੈਕ ਤੇ ਟਰੈਕ ਕਰੀ ਜਾ ਰਹੇ ਹੋ ਆਪਣੇ ਹਲਕੇ ਨੂੰ, ਵੱਡਾ ਹਲਕਾ ਹੈ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ? ਗਰਮੀ ਵੀ ਬਹੁਤ ਵਧੀ ਹੋਈ ਹੈ, ਗਤੀਵਿਧੀਆਂ ਕਿਸ ਤਰ੍ਹਾਂ ਚੱਲ ਰਹੀਆਂ, ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਪਹਿਲਾਂ ਤਾਂ ਮੈਂ ਰਾਮਨੌਮੀ ਦੀਆਂ ਸਮੁੱਚੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਜਾਂ ਜਿੰਨੇ ਵੀ ਜਿਹੜੇ ਰਾਮ ਭਗਤ ਦੁਨੀਆ 'ਚ ਬੈਠੇ ਆ, ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ।
ਜੀ। ਰਾਮ ਸਾਰਿਆਂ ਦੇ ਨੇ ਜੀ। ਨਹੀਂ, ਅੱਜ ਕੱਲ ਸਿਆਸੀ ਤੌਰ ਦੇ ਉੱਤੇ ਰਾਮ ਦੇ ਮਤਲਬ ਕਈ ਕੱਢੇ ਜਾ ਰਹੇ ਨੇ, ਇਸ ਕਰਕੇ ਮੈਂ ਕਿਹਾ ਕਿ ਰਾਮ ਸਾਰਿਆਂ ਦੇ ਨੇ ਜੀ।
ਚਲੋ ਆਪਾਂ ਉਹਦੇ 'ਚ ਨਹੀਂ ਜਾਂਦੇ। ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਤੇ ਅੱਜ ਰਾਮਨੌਮੀ ਦੇ ਫੰਕਸ਼ਨਾਂ ਤੋਂ ਜਿਹੜਾ ਦਿਨ ਹੈ ਉਹਦੀ ਸ਼ੁਰੂਆਤ ਹੋਈ, ਤੇ ਉਸ ਤੋਂ ਬਾਅਦ ਸਾਰਾ ਦਿਨ ਮੇਰਾ ਦਿੜਬੇ ਹਲਕੇ 'ਚ ਕੈਂਪੇਨ ਤੇ ਸੀ, ਤੇ ਕੱਲ੍ਹ ਮਲੇਰਕੋਟਲੇ ਸੀ, ਪਰਸੋਂ ਧੂਰੀ ਸੀ, ਤੇ ਚੌਥੇ ਫਿਰ ਦਿੜਬੇ ਸੀ, ਵਿੱਚ ਇੱਕ ਦਿਨ ਲਹਿਰਾ ਗਾਗਾ ਵੀ ਸ਼ਾਇਦ ਪਰਸੋਂ ਜਾਂ ਚੌਥੇ।
ਜੀ। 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 ਜੀ ਜੀ।
ਸੋ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਕੈਂਪੇਨ ਹੈ ਉਹ ਚੱਲ ਰਹੀ ਹੈ ਸਾਰੇ ਹਲਕਿਆਂ 'ਚ।
ਹੂੰ ਸਭ ਤੋਂ ਪਹਿਲਾਂ ਉਮੀਦਵਾਰੀ ਤੁਹਾਡੀ ਐਲਾਨੀ ਗਈ, ਮੇਰੇ ਖਿਆਲ ਉਹਦਾ ਤੁਹਾਨੂੰ ਫਾਇਦਾ ਵੀ ਮਿਲਿਆ ਹੋਵੇਗਾ।
ਮੈਂ ਦੋ ਦੋ ਤਿੰਨ ਤਿੰਨ ਵਾਰੀ ਜਿਹੜਾ ਮੈਂ ਜਾਇਆ ਆ। ਹਾਂ, ਕੁਦਰਤੀ ਹੈ ਜੀ ਜਿਹੜਾ ਫਾਇਦਾ, ਜਦੋਂ ਤੁਸੀਂ ਪਹਿਲਾਂ ਉਮੀਦਵਾਰੀ ਐਲਾਨੀ ਜਾਂਦੇ ਆ, ਤੁਸੀਂ ਜਿਹੜਾ ਆਪਣਾ ਕੰਮ ਜਲਦੀ ਸ਼ੁਰੂ ਕਰ ਦਿੰਦੇ ਹੋ, ਜਿਹੜਾ ਕਹਿ ਲਓ ਵੀ ਹੋਮਵਰਕ ਤੁਸੀਂ ਪਹਿਲਾਂ ਕਰ ਲੈਂਦੇ ਹੋ।
ਹਾਂ। ਹਾਂ।
ਹੁਣ ਮੈਂ ਇਸੇ ਕਰਕੇ ਪਹਿਲਾਂ ਇਹ ਸ਼ੁਰੂਆਤ ਕੀਤੀ ਸੀ ਵੀ ਪਹਿਲਾਂ ਸਾਰੇ ਵਰਕਰਾਂ ਨੂੰ ਮਿਲਣਾ, ਤੋਂ ਮੇਰੀਆਂ ਵਰਕਰ ਮੀਟਿੰਗਸ ਮੈਂ, ਕਿਉਂਕਿ ਅਸੀਂ ਨਾ ਜਿਹੜੀ ਵਿਧਾਨ ਸਭਾ ਉਹ 14 14 15 15 ਬਲਾਕਸ ਦੇ ਵਿੱਚ ਵੰਡੀ ਹੋਈ ਹੈ।
ਹੂੰ ਜੀ। ਜੀ ਜੀ।
ਮੈਂ ਹਰ ਬਲਾਕ 'ਤੇ ਜਾ ਕੇ ਮੀਟਿੰਗ ਕਰ ਰਿਹਾ ਤੇ ਹਰ ਵਰਕਰ ਨਾਲ ਮਿਲ ਰਿਹਾ, ਕਿਉਂਕਿ ਲੜਾਈ ਜਿਹੜੀ ਆ ਇਹ ਸੰਗਰੂਰ ਦੇ ਉਹ ਵਰਕਰ ਹੈ ਜਿਨ੍ਹਾਂ ਨੂੰ ਮੈਂ ਜਾ ਕੇ ਮਿਲ ਰਿਹਾ, ਜਿਨ੍ਹਾਂ ਨੇ ਭਗਵੰਤ ਮਾਨ ਜੀ 2014 ਜਿਤਾਇਆ,
ਜੀ। ਜੀ। ਹੂੰ
19 ਚ ਜਿਤਾਇਆ, 17 ਜਿਤਾਈ ਸਾਨੂੰ, 22 ਜਿਤਾਇਆ, ਤੇ ਇਹਨਾਂ ਦਾ ਚਾਰਜ ਹੋਣਾ, ਤਕੜੇ ਹੋ ਕੇ ਲੜਾਈ ਲੜਨਾ ਬਹੁਤ ਜ਼ਰੂਰੀ ਹੈ।
ਜੀ। ਜੀ। ਹਾਂ।
ਤੇ ਬਾਕੀ ਮੈਂ ਕਿਉਂਕਿ ਪੰਜਾਬ ਦਾ ਦੋ ਵਾਰੀ ਯੂਥ ਦਾ ਪ੍ਰਧਾਨ ਰਿਹਾ, ਮੇਰੀ ਵੈਸੇ ਵੀ ਸਾਰੇ ਵਰਕਰਾਂ ਦੇ ਨਾਲ ਤਕਰੀਬਨ ਨਿੱਜੀ ਸੰਬੰਧ ਨੇ ਸਾਰੇ ਹਲਕਿਆਂ ਦੇ ਵਿੱਚ, ਬਹੁਤੇ ਵਰਕਰਾਂ ਨੂੰ ਤਾਂ ਮੈਂ ਬਾਈ ਨੇਮ ਹੀ ਜਾਣਦਾ, ਜਿਹਦੇ ਕਰਕੇ ਮੈਨੂੰ ਉਸ ਚੀਜ਼ ਦਾ ਫਾਇਦਾ ਵੀ ਹੋ ਰਿਹਾ ਤੇ ਵਰਕਰ ਬੜੇ ਪੋਜ਼ਿਟਿਵ ਨੇ ਤੇ ਜ਼ੋਰ ਸ਼ੋਰ ਨਾਲ ਜਿਹੜੀ ਇਲੈਕਸ਼ਨ ਹੈ ਲੜਦੇ ਨੇ।
ਹਾਂ। ਜੀ। ਜੀ ਜੀ। ਤੁਸੀਂ ਕਿਹਾ ਕਿ ਤੁਸੀਂ ਅੱਜ ਸਾਰਾ ਦਿਨ ਦੜਬੇ 'ਚ ਸੀਗੇ, ਪਰ ਅੱਜ ਧੂਰੀ 'ਚ ਗਤੀਵਿਧੀਆਂ ਜ਼ਿਆਦਾ ਵਧੀਆ ਹੋਈਆਂ ਸਨ। ਪੰਜਾਬ ਦੀ ਇੱਕ ਤੁਹਾਡੀ ਵਿਰੋਧੀ ਪਾਰਟੀ ਦੀ ਲੀਡਰਸ਼ਿਪ, ਤੁਹਾਡੇ ਪੁਰਾਣੇ ਸਾਥੀ ਸੁਖਪਾਲ ਸਿੰਘ ਖਹਿਰਾ ਕਿਸੇ ਰੁੱਸੇ ਨੂੰ ਮਨਾ ਰਹੇ ਸੀ, ਕੋਈ ਖਹਿਰਾ ਸਾਹਿਬ ਨੂੰ ਮਨਾ ਰਿਹਾ ਸੀ। ਉਹ ਤੁਸੀਂ ਅੱਜ ਜਾਣ ਕੇ ਖਾਲੀ ਛੱਡਿਆ ਧੂਰੀ ਕੇ ਚਲੋ ਇਹਨਾਂ ਨੂੰ ਸਪੇਸ ਦੇ ਦਿਓ, ਅੱਜ ਆਪਣਾ ਰੁੱਸੇ ਮਨਾ ਲੈਣ ਆਪਣੇ ਬੈਠ ਕੇ ਆਰਾਮ ਨਾਲ, ਕਿਤੇ ਇਹ ਨਾ ਕਹਿਣ ਕਿ Meet Hayer ਅੱਜ ਧੂਰੀ 'ਚ ਆ ਕੇ ਸਾਡਾ ਕੰਮ ਖਰਾਬ ਕਰਕੇ।
ਨਹੀਂ, ਚਲੋ ਤਾਂ ਚਲੋ ਖਹਿਰਾ ਸਾਹਿਬ ਨੂੰ ਟਿਕਟ ਦਿੱਤੀ ਹੈ, ਇਹ ਡੈਮੋਕ੍ਰੇਸੀ ਹੈ, ਕੋਈ ਲੀਡਰ ਕਿਤੋਂ ਵੀ ਲੜ ਸਕਦਾ।
ਜੀ।
ਚਲੋ ਇਹ ਸੀ ਵੀ ਚਲੋ congress ਨੂੰ ਵੀ ਚਾਹੀਦਾ ਸੀ ਵੀ ਚਲੋ ਕਿਸੇ ਸੰਗਰੂਰ ਵਾਲਾ ਜਿਹੜਾ ਕੋਈ ਮਿਹਨਤ ਕਰਦਾ, ਕੋਈ ਬੰਦਾ ਇੱਥੇ ਲੱਗਿਆ ਹੋਇਆ ਉਹਨੂੰ ਦਿੰਦੇ, ਪਰ ਬਹੁਤੇ ਵੱਡੇ ਲੀਡਰਾਂ ਨੇ ਤਾਂ ਹੱਥ ਹੀ ਨਹੀਂ ਧਰਾਇਆ ਇਲੈਕਸ਼ਨ ਲੜਨ ਲਈ, ਜੋ ਸਾਡੇ ਕੋਲੇ ਰਿਪੋਰਟਾਂ ਨੇ ਉਹਨਾਂ ਵੀ ਜਵਾਬ ਦੇ ਕੇ ਵੀ ਅਸੀਂ ਨਹੀਂ, ਉਹੀ ਹੈ
ਹੂੰ। ਜੀ। ਹੂੰ। ਹੂੰ। ਨਹੀਂ, ਪਰ ਗੋਲਡੀ ਤਾਂ ਕੱਲ ਬੜਾ ਸ਼ਾਮ ਨੂੰ ਕਮਰ ਕੱਸੇ ਕਰੀ ਫਿਰਦੇ ਸੀ।
ਜਿਹੜੇ ਮੰਗਦੇ ਸੀ ਉਹਨਾਂ ਨੂੰ ਦਿੱਤੀ ਨਹੀਂ ਨਾ, ਪਤਾ ਨਹੀਂ ਉਹਨਾਂ ਚਲੋ ਪਾਰਟੀ ਨੇ ਦੇਖਣਾ ਵੀ ਆਪਦੇ ਉਹਨਾਂ ਦੀ ਪਾਰਟੀ ਦਾ ਇੰਟਰਨਲ ਮੈਟਰ ਹੈ ਵੀ ਕਿਹੜੇ ਬੰਦੇ ਨੂੰ ਕਿੱਥੋਂ ਦੇਣੀ ਹੈ।
ਜੀ। ਜੀ।
ਬਟ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਵੀ ਖਹਿਰਾ ਸਾਹਿਬ ਮੈਨੂੰ ਨਹੀਂ ਲੱਗਦਾ ਵੀ 10 ਪਿੰਡਾਂ ਦੇ ਨਾਂ ਵੀ ਸੰਗਰੂਰ ਦੇ ਗਿਣਾ ਸਕਦੇ ਹੋ।
ਹੂੰ।
ਤੇ ਮੈਂ ਨਹੀਂ ਕਹਾਂ ਨਾ ਮੈਨੂੰ ਭੁਲੱਥ ਦਿਆਂ ਦੇ ਪਤਾ ਨਹੀਂ, ਜੇ ਮੈਂ ਹੁਣ ਕਹਾਂ ਵੀ ਮੈਂ ਜਾ ਕੇ ਭੁਲੱਥ ਇਲੈਕਸ਼ਨ ਲੜਨੀ ਆ ਤਾਂ ਮੈਨੂੰ ਉੱਥੇ ਕੌਣ ਜਾਣਦਾ?
ਹੂੰ। ਹੂੰ। ਹੂੰ।
ਉੱਥੇ ਮੈਂ ਹੁਣ ਕਿਸੇ ਪਿੰਡ ਜਾਂਦਾ, ਅਗਲਾ ਕੋਈ ਨਾ ਕੋਈ ਰਿਸ਼ਤੇਦਾਰੀ ਲਿਹਾਜ਼ ਕੱਢ ਹੀ ਰਹਿੰਦਾ, ਕਿਉਂਕਿ ਮੇਰਾ ਆਪਦਾ ਪਿੰਡ ਕੁਰੜ ਜਿਹੜਾ ਮਹਿਲ ਕਲਾਂ ਹਲਕੇ 'ਚ ਹੈ ਤੇ ਰਿਹਾਇਸ਼ ਮੇਰੀ ਬਰਨਾਲੇ ਆ, ਇੱਥੇ ਪੜ੍ਹੇ ਲਿਖੇ ਆ, ਹਰੇਕ ਨਾਲ ਲਿਹਾਜ਼ ਰਿਸ਼ਤੇਦਾਰੀ, ਬਲਕਿ ਜਨਮ ਭੂਮੀ ਕਰਮ ਭੂਮੀ ਸਾਰੀ ਜਿੰਨੀ ਏਜ ਹੋ ਗਈ ਇਹ ਰਹੀ ਹੈਗੀ ਨਾ।
ਜੀ। ਹੂੰ। ਜੀ। ਜੀ। ਹੂੰ। ਹੂੰ। ਹੂੰ।
ਤੇ ਲੋਕ ਵੀ ਚਾਹੁੰਦੇ ਹੁੰਦੇ ਆ ਵੀ ਭਾਈ ਸਾਡਾ ਜਿਹੜਾ ਉਮੀਦਵਾਰ ਹੈ ਉਹ ਲੋਕਲ ਹੋਵੇ। ਸੋ ਮੈਂ ਸੰਗਰੂਰ ਹੀ ਹਾਂ ਤੇ ਮੈਨੂੰ ਉਮੀਦ ਆ ਵੀ ਸੰਗਰੂਰ ਵਾਲੇ ਸੰਗਰੂਰ ਦੇ ਨੂੰ ਹੀ ਚੁਣਨਗੇ।
ਜੀ। ਹੂੰ।
ਬਾਕੀ ਜਿਹੜੇ ਮਲਵਈ ਨੇ ਨਾ, ਇਹਨਾਂ ਨੂੰ ਇੰਨੀ ਜਲਦੀ ਨਹੀਂ ਸਮਝਿਆ ਜਾ ਸਕਦਾ ਨਾ ਵੀ ਅਸੀਂ ਸਿੱਧੇ ਜ਼ਰੂਰ ਆ, ਸਿੱਧੇ ਸਿੱਧਰੇ ਨਹੀਂ ਹੁੰਦੇ।
ਹੂੰ। ਨਹੀਂ, ਮਲਵਈ ਤਾਂ ਸਿੱਧੇ ਹੁੰਦੇ ਨੇ, ਮਝੈਲ ਤੇ ਦੁਆਬੇ ਵਾਲੇ ਸਿੱਧਰੇ ਨਹੀਂ ਹੁੰਦੇ।
ਹਾਂ, ਸਿੱਧਰੇ ਨਹੀਂ ਹੁੰਦੇ, ਸਿੱਧੇ ਹੁੰਦੇ ਆ ਨਾ। ਜਿਹੜੇ ਕੋਈ ਦੁਆਬੇ ਵਾਲੇ, ਚਲੋ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਦੁਆਬੇ ਵਾਲਿਆਂ ਦਾ ਤੇ ਮਾਲਵੇ ਵਾਲਿਆਂ ਦਾ ਬਹੁਤ ਫਰਕ ਹੁੰਦਾ।
ਜੀ। ਹਾਂ।
ਤੇ ਜਿਹੜਾ ਮੈਨੂੰ ਲੱਗਦਾ ਉੱਥੇ ਦੁਆਬੇ ਵਾਲਿਆਂ ਨੂੰ ਬੈਠਿਆਂ ਨੂੰ ਨਹੀਂ ਸਮਝ ਆ ਸਕਦਾ, ਮਾਲਵੇ ਵਾਲੇ ਸਮਝ ਸਕਦੇ ਵੀ ਦੁਆਬੇ ਵਾਲਿਆਂ ਤੇ ਬਹੁਤ ਫਰਕ ਹੁੰਦਾ।
ਹੂੰ। ਪਰ ਇੱਕ ਮੈਂ ਇਸ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਨਾਲ ਵੀ ਥੋੜਾ ਟਾਈਮ ਲਾਇਆ ਅੱਜ ਹੀ।
ਮੇਰਾ ਵਾਰ-ਵਾਰ ਉਹਨਾਂ ਨੂੰ ਇੱਕ ਸਵਾਲ ਮੈਂ ਪੁੱਛਿਆ ਹੈ, ਤੁਹਾਨੂੰ ਵੀ ਪੁੱਛਦਾ, ਸੁਖਪਾਲ ਸਿੰਘ ਖਹਿਰਾ ਦਾ ਮਾਲਵੇ ਨਾਲ ਪ੍ਰੇਮ ਕੁਝ ਜ਼ਿਆਦਾ ਨਹੀਂ? 2019 ਚ ਉਹ ਬਠਿੰਡੇ ਆਏ ਸੀ, ਭਾਵੇਂ ਤੋਂ ਪਾਰਟੀ ਆਪਣੀ ਬਣਾ ਕੇ ਆਏ ਸੀ, ਹੁਣ ਫੇਰ ਉਹ ਮਾਲਵੇ ਚ ਆ ਕੇ ਸੰਗਰੂਰ ਆ ਗਏ। ਕੀ ਕਾਰਨ ਹੈ ਸੁਖਪਾਲ ਸਿੰਘ ਖਹਿਰਾ ਦਾ ਮੋਹ ਜਿਹੜਾ ਬਠਿੰਡੇ ਨਾਲ, ਸੌਰੀ ਮਾਲਵੇ ਨਾਲ ਜਿਹੜਾ ਵੱਧਦਾ ਜਾ ਰਿਹਾ ਹੈ?
ਦੇਖੋ, ਪਤਾ ਨਹੀਂ ਕੀ ਕਾਰਨ ਹੈ, ਪਰ ਮੈਨੂੰ ਲੱਗਦਾ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ 2019 ਚ ਆਏ ਸੀ, ਤਾਂ ਉਹਨਾਂ ਉਦੋਂ ਦੇ ਰਿਜ਼ਲਟ ਦੇਖ ਕੇ ਉਹਨਾਂ ਨੂੰ ਸਮਝ ਜਾਣਾ ਚਾਹੀਦਾ ਸੀ, ਹਨਾ, ਜਿਹੜਾ ਉਦੋਂ ਵੀ ਉਹਨਾਂ ਨੇ ਇੱਕ ਜਿਹੜਾ ਪ੍ਰੋਗਰਾਮ ਵੀ ਰੱਖਿਆ ਉਦੋਂ, ਉਹ ਵੀ ਬਠਿੰਡੇ ਆ ਕੇ ਰੱਖਿਆ, ਹਨਾ, ਆਪ ਪਲਾਤੋਂ ਨੇ ਪਲਾਤੋਂ ਨਹੀਂ ਰੱਖਿਆ।
ਜੀ। ਜੀ। ਹੂੰ। ਜੀ।
ਪਤਾ ਨਹੀਂ ਉਹਨਾਂ ਨੂੰ ਗੱਲ ਉਹੀ ਲੱਗਦੀ ਆ ਵੀ ਮਾਲਵੇ ਵਾਲੇ ਵੀ ਖਬਰ ਨਹੀਂ ਇਦਾਂ ਹੀ ਲਾਈ ਲੱਗਦੇ ਪਿੱਛੇ ਲੱਗ ਜਾਂਦੇ ਆ, ਪਰ ਗੱਲ ਉਹੀ ਆ ਵੀ ਅਸੀਂ ਸਿੱਧੇ ਆ, ਸਿੱਧਰੇ ਨਹੀਂ, ਹਨਾ।
ਹੂੰ। ਹਾਂ।
ਵੀ ਚਲੋ ਜਜ਼ਬਾਤੀ ਜ਼ਰੂਰ ਹੈ, ਇਨਕਲਾਬੀ ਲੋਕ ਨੇ, ਪਰ ਫਰਕ ਜਿਹੜਾ ਉਹ ਜ਼ਰੂਰ ਪਹਿਚਾਣਦੇ ਆ।
ਹੂੰ। ਜੀ।
ਸੋ ਇਸੇ ਕਰਕੇ ਚਲੋ ਠੀਕ ਹੈ, ਇਲੈਕਸ਼ਨ ਲੜਨੀ ਹੈ, ਚਲੋ ਕੋਈ ਵੀ ਕਿਤੋਂ ਵੀ ਲੜ ਸਕਦਾ। ਲੋਕ ਜਾ ਕੇ ਪੰਜਾਬ ਤੋਂ ਇੰਦਰਾ ਗਾਂਧੀ ਦੇ ਉਲਟ ਵੀ ਇਲੈਕਸ਼ਨ ਲੜਦੇ ਰਹੇ ਸਾਡੇ
ਰਾਹੁਲ ਗਾਂਧੀ ਸਾਹਿਬ ਵਾਇਨਾਡ ਤੋਂ ਲੜਦੇ ਨੇ।
ਮਿੱਤ ਸਿੰਘ ਸਾਹਿਬ ਜਿਹੜਾ ਹੁੰਦੇ ਸੀਗੇ ਪਰ ਵੋਟਾਂ ਜਿਹੜੀਆਂ ਨੇ ਉਹ ਸਥਾਨਕ ਲੋਕਾਂ ਨੇ ਜਿਹੜੀਆਂ ਨੇ ਉਹ ਪਾਉਣੀਆਂ ਹੁੰਦੀਆਂ, ਤੇ ਲੋਕ ਮੈਨੂੰ ਲੱਗਦਾ ਕਿ ਪਿਛਲੇ 2 ਸਾਲ ਦੇ ਕਾਰਜਕਾਲ ਤੋਂ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਲੋਕ ਉਹਨਾਂ ਤੋਂ ਸੰਤੁਸ਼ਟ ਵੀ ਹੈ ਤੇ ਉਹਨਾਂ ਦੀ ਚਰਚਾ ਵੀ ਹੈ।
ਜੀ। ਹੂੰ।
ਤੁਸੀਂ ਸਾਡੇ ਸੰਗਰੂਰ ਦੀ ਕਿਸੇ ਸਾਦੇ ਵਿੱਚ ਜਾਓਗੇ, ਤੁਸੀਂ ਜੇ ਆਮ ਮਤਲਬ ਇੱਕ ਬੈਠਾ ਉੱਥੇ ਕਿਸੇ ਵੀ ਬਜ਼ੁਰਗ ਨੂੰ ਪੁੱਛੋਗੇ ਵੀ ਆਹ ਨਵੀਂ ਸਰਕਾਰ ਦਾ ਕਿਵੇਂ ਆ, ਹਰੇਕ ਇਹ ਗੱਲ ਤਾਂ ਪੱਕਾ ਮੂੰਹੋਂ ਕਹੂਗਾ ਵੀ ਯਾਰ ਆਹ ਭਗਵੰਤ ਮਾਨ ਦੀ ਸਰਕਾਰ ਨੇ ਆ ਬਿਜਲੀ ਵਾਲਾ ਤਾਂ ਨਜ਼ਾਰਾ ਲਿਆਤਾ, ਵੀ ਸਾਨੂੰ ਨਹੀਂ ਇੱਦਾਂ ਦੀ ਸਰਕਾਰ ਆਈ ਹੈ ਵੀ ਕਦੇ ਖੇਤ ਰਮਾਉਣ ਦੇ ਲਈ ਰਾਤ ਨੂੰ ਖੇਤ ਜਾਣਾ ਪਿਆ, ਨਹੀਂ ਅੱਗੇ ਲਾਈਟ ਹੀ ਨਹੀਂ ਸੀ ਆਉਂਦੀ।
ਜੀ। ਜੀ। ਹੂੰ। ਹੂੰ।
ਦੂਜਾ ਪਾਣੀ ਵਾਲਾ ਤੁਹਾਨੂੰ ਹਰੇਕ ਕਹੂਗਾ ਕਿਸੇ ਪਿੰਡ 3 ਕਰੋੜ ਦੀ ਪਾਈਪਲਾਈਨ, ਕਿਸੇ ਪਿੰਡ 2 ਕਰੋੜ ਦੀ। ਮੈਂ ਨਹੀਂ ਕਹਿੰਦਾ ਸਾਰੇ ਪਿੰਡਾਂ 'ਚ ਪੈ ਗਈ, ਪਰ ਬਹੁਤੇ ਪਿੰਡਾਂ 'ਚ ਸੰਗਰੂਰ ਬਰਨਾਲੇ ਦੇ ਚ ਐਤਕੀ ਪਹਿਲੀ ਵਾਰੀ ਜਿਹੜਾ ਪਾਣੀ ਉਹ ਪਹੁੰਚਿਆ, ਨਹਿਰੀ ਪਾਣੀ।
ਜੀ। ਨਹਿਰੀ ਪਾਣੀ। ਹੂੰ।
ਸੋ ਇਹ ਚੀਜ਼ਾਂ ਦੀ ਸਾਰੇ ਕਿਤੇ ਗਰਾਊਂਡ ਤੇ ਜਿਹੜੀ ਚਰਚਾ, ਬਾਕੀ ਆ ਜਿਹੜੀ 600 ਯੂਨਿਟ ਬਿਜਲੀ ਵਾਲੀ ਵੀ 90% ਲੋਕਾਂ ਦਾ ਬਿੱਲ ਅੱਜ ਦੀ ਘੜੀ ਜ਼ੀਰੋ ਆ ਰਿਹਾ।
ਹੂੰ।
ਅਕਾਲੀ ਕਾਂਗਰਸੀਆਂ ਦਾ ਵੀ ਆ ਰਿਹਾ, ਜਿਹੜੇ bjp ਦੇ ਵਰਕਰ ਆ ਉਹਨਾਂ ਦਾ ਵੀ ਆ ਰਿਹਾ।
ਜੀ।
ਇਹ ਸਾਰੇ ਲੋਕ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਖੁਸ਼ ਆ। ਮੁਹੱਲਾ ਕਲੀਨਿਕ ਜਿਹੜੇ ਆ ਖੁੱਲ ਰਹੇ ਆ, ਹਨਾ, ਸਕੂਲ ਜਿਹੜੇ ਆ ਉਹਨਾਂ 'ਚ ਜਿਹੜਾ ਸੁਧਾਰ ਆ ਉਹ ਹੋ ਰਹੇ ਆ, ਤੇ ਬਾਕੀ 13-14 ਟੋਲ ਨੇ ਜਿਹੜੇ ਬੰਦ ਹੋ ਗਿਆ।
ਜੀ। ਹੂੰ।
ਸਾਡੇ ਸਾਰਾ ਏਰੀਆ ਲੁਧਿਆਣੇ ਨੂੰ ਜਾਂਦਾ ਸੀ, ਦੋ ਟੋਲ ਪੈਂਦੇ ਸੀ, ਉਹ ਬੰਦ ਹੋ ਗਿਆ। ਧੂਰੀ ਦੇ ਸੰਗਰੂਰ ਵਿਚਾਰੇ ਟੋਲ ਸੀ, ਉਹ ਬੰਦ ਹੋ ਗਿਆ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਲੋਕਾਂ ਤੇ ਪ੍ਰਭਾਵ ਹੈ, ਕਿਉਂਕਿ ਲੋਕ ਕੰਪੈਰੀਜ਼ਨ ਵੀ ਕਰਦੇ ਆ ਵੀ ਜੇ ਟੋਲ ਆਮ ਆਦਮੀ ਪਾਰਟੀ ਵੇਲੇ ਬੰਦ ਹੋ ਸਕਦੇ ਆ, ਉਹਨਾਂ ਵੇਲੇ ਕਿਉਂ ਨਹੀਂ ਹੋਏ? ਕਿਉਂਕਿ ਕਹਿੰਦੇ ਆ ਜੀ ਮਿਆਦ ਖਤਮ ਹੋ ਗਈ ਸੀ। ਮਿਆਦਾਂ ਤਾਂ ਪਹਿਲਾਂ ਵੀ ਖਤਮ ਹੁੰਦੀਆਂ ਰਹੀਆਂ ਨੇ, ਪਰ ਇਹ ਐਕਸਟੈਂਸ਼ਨ ਜਿਹੜੀ ਆ ਉਹ ਦਿੰਦੇ ਰਹੇ।
ਹੂੰ
ਲੋਕ ਇਹ ਵੀ ਦੇਖਦੇ ਆ ਵੀ ਜੇ ਬਿਜਲੀ ਆਮ ਆਦਮੀ ਪਾਰਟੀ ਵਾਲੇ ਮੋਟਰਾਂ ਵਾਲੇ ਦੇ ਸਕਦੇ ਆ ਤਾਂ ਪਹਿਲਾਂ ਵਾਲਿਆਂ ਨੇ ਕਿਉਂ ਨਹੀਂ ਦਿੱਤੀ, ਹਨਾ?
ਹੂੰ ਜੀ।
ਕਿਉਂਕਿ ਉਹੀ ਗ੍ਰਿਡ ਨੇ, ਉਹੀ ਥਰਮਲ ਨੇ, ਅਸੀਂ ਬਿਜਲੀ ਕਿੱਥੋਂ ਲਿਆਂਦੀ? ਆਈ 600 ਯੂਨਿਟ ਵਾਲਾ ਵੀ, ਕਿਉਂਕਿ ਬਹੁਤੇ ਇੱਦਾਂ ਦੇ ਪਰਿਵਾਰ, ਕਿਉਂਕਿ ਮੈਂ ਪਿਛਲੇ 5 ਸਾਲ ਆਪੋਜੀਸ਼ਨ ਦਾ MLA ਰਿਹਾ, ਮੈਂ ਜਾਣਦਾ, ਕਿਉਂਕਿ ਸ਼ਾਇਦ ਨਾ ਜਿਹੜੀ 600 ਯੂਨਿਟ ਦੀ ਇੰਪੋਰਟੈਂਸ ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਵੇ, ਮੈਨੂੰ ਵੀ ਨਾ ਪਤਾ ਹੋਵੇ, ਪਰ ਜਿਹੜੇ ਪਰਿਵਾਰ ਦਾ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦਾ ਤੇ 2 ਸਾਲ ਤੋਂ ਬਿਜਲੀ ਦਾ ਮੀਟਰ ਕੱਟਿਆ ਹੋਇਆ ਸੀ, ਉਹਨੂੰ ਪਤਾ।
ਹੂੰ ਜੀ। ਹੂੰ
ਲੋਕਾਂ ਦਾ 3-3, 4-4, 5-5 ਹਜ਼ਾਰ ਰੁਪਈਆ ਮਹੀਨੇ ਦਾ ਇਕੱਲੀ ਬਿਜਲੀ ਦਾ ਜਿਹੜਾ ਉਹ ਬਚਣ ਲੱਗ ਗਿਆ।
ਹੂੰ
ਜਿਨ੍ਹਾਂ ਦੇ ਅੱਗੇ ਕੋਈ ਕਮਾਈ ਦਾ ਸਾਧਨ ਹੀ ਸੀ, ਸਾਧਨ ਹੈ ਹੀ ਨਹੀਂ ਸੀ, ਇੱਕ ਪੱਖੇ ਤੇ ਬੱਲਬ ਤੋਂ ਬਿਨਾਂ ਵੀ ਜਿਹੜੇ ਪਤਾ ਨਹੀਂ ਕਿੰਨੀਆਂ ਕੁ ਸਰਦੀਆਂ, ਕਿੰਨੀਆਂ ਕੁ ਗਰਮੀਆਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਉਹ ਲੰਘ ਗਈਆਂ।
ਜੀ।
ਸੋ ਇਹਨਾਂ ਚੀਜ਼ਾਂ ਦਾ ਲੋਕਾਂ ਤੇ ਪ੍ਰਭਾਵ ਹੈ। ਤੇ ਵੱਡੀ ਗੱਲ ਇਹ ਹੈ ਵੀ ਲੋਕ ਇਹ ਸਾਰੇ ਕਹਿੰਦੇ ਆ, ਤੇ ਮੈਂ ਵੀ ਇਮਾਨਦਾਰੀ ਨਾਲ ਕਹਿਣਾ ਵੀ ਚਲੋ ਮੈਂ ਨਹੀਂ ਕਹਿੰਦਾ ਸਾਰੇ ਕੰਮ ਹੋਏ,
ਹੂੰ
ਬਹੁਤੇ ਹੋ ਗਏ, ਬਹੁਤੇ ਰਹਿ ਵੀ ਗਏ ਹੋਣਗੇ, ਪਰ ਅਸੀਂ ਇਮਾਨਦਾਰੀ ਦੇ ਨਾਲ ਦਿਨ ਰਾਤ ਇੱਕ ਕਰਕੇ ਜੋ ਕਰ ਸਕਦੇ ਸੀ, ਜੋ ਸਾਡੇ ਇਖਤਿਆਰ ਦੇ ਵਿੱਚ ਸੀ, ਉਹ ਕੰਮ ਦਰੁਸਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਾਲੇ ਸਰਕਾਰ ਦੀ ਕਮਾਈ ਵਧਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ। ਹੂੰ
ਜੇ ਨੀਲ ਜੀ ਲੋਕਾਂ ਨੇ 77 ਸਾਲ ਦਾ ਰਿਕਾਰਡ ਵੋਟਾਂ ਦਾ ਤੋੜਿਆ, ਤਾਂ ਆਮ ਆਦਮੀ ਪਾਰਟੀ ਨੇ 77 ਸਾਲ ਦਾ ਰਿਕਾਰਡ ਸਰਕਾਰ ਦੀ ਆਮਦਨ ਵਧਾਉਣ ਦਾ ਵੀ ਤੋੜਿਆ, ਕਿਉਂਕਿ ਆ ਜਿੰਨੇ ਕੰਮ ਹੋਇਆ ਸਾਰੇ ਪੈਸੇ ਦੇ ਨਾਲ ਹੋਣੇ ਸੀ।
ਹੂੰ
ਜੇ ਮੁਹੱਲਾ ਕਲੀਨਿਕ ਬਣੇ ਪੈਸੇ ਦੇ ਨਾਲ, ਜੇ ਨਹਿਰੀ ਪਾਈਪਾਂ ਪਈਆਂ ਪੈਸੇ ਦੇ ਨਾਲ, ਜੇ ਕੱਚੇ ਟੀਚਰ ਪੱਕੇ ਕੀਤੇ ਪੈਸੇ ਦੇਣੇ ਪਏ ਉਹਨਾਂ ਨੂੰ ਵੀ, ਨੌਕਰੀਆਂ ਦਿੱਤੀਆਂ ਉਹਨਾਂ ਨੂੰ ਵੀ ਪੈਸੇ, ਬਿਜਲੀ ਦਿੱਤੀ ਉਹਨੂੰ ਵੀ ਪੈਸੇ। ਤੇ ਆਮ ਆਦਮੀ ਪਾਰਟੀ ਨੇ 77 ਸਾਲਾਂ ਦਾ ਰਿਕਾਰਡ ਬਣਾਇਆ ਕਿ ਜਿਹੜਾ ਖਜ਼ਾਨਾ ਮਨਪ੍ਰੀਤ ਸਿੰਘ ਬਾਦਲ ਕਹਿੰਦਾ ਰਿਹਾ ਸੀ ਖਜ਼ਾਨਾ ਖਾਲੀ ਹੈ ਖਾਲੀ ਹੈ, ਉਹ ਖਜ਼ਾਨਾ ਭਰ ਕੇ ਦਿਖਾਇਆ।
ਜੀ।
ਕੱਲੀ ਐਕਸਾਈਜ਼ ਚੋਂ ਕਦੇ 5600 ਕਰੋੜ ਤੋਂ ਕਮਾਈ ਟੱਪੀ ਨਹੀਂ ਸੀ, ਪਿਛਲੇ 2 ਸਾਲ ਤੋਂ 10,000 ਕਰੋੜ ਤੋਂ ਉੱਪਰ ਕਮਾਈ ਜਿਹੜੀ ਹੈ ਉਹ ਚਲੀ ਗਈ ਹੈ। ਆਹ ਜਿਹੜਾ ਰੈਵਨਿਊ ਵਾਧਾ ਔਸਤਨ 5-6% ਵਾਧਾ ਹੁੰਦਾ ਸੀ, ਜਿੰਨੀ ਕਮਾਈ ਵਧੀ ਸੀ ਓਨਾ ਰੈਵਨਿਊ, ਪਰ ਐਤਕੀ 13% ਪੰਜਾਬ ਦਾ ਜਿਹੜਾ ਰੈਵਨਿਊ ਹੈ ਉਹ ਵਧਿਆ। ਸੋ ਇਹ ਆਪਣੇ ਆਪ 'ਚ ਇੱਕ ਰਿਕਾਰਡ ਹੈ ਤੇ ਮੈਨੂੰ ਲੱਗਦਾ ਕਿ ਕੰਮਾਂ ਨਾਲੋਂ ਵੀ ਜ਼ਿਆਦਾ ਜੇ ਕਿਸੇ ਸਰਕਾਰ ਦੀ ਤਰੱਕੀ ਦੇਖਣੀ ਹੈ ਉਹ ਕਮਾਈ ਦੇ ਹਿਸਾਬ ਨਾਲ ਦੇਖੀ ਜਾ ਸਕਦੀ ਹੈ, ਕਿਉਂਕਿ ਜਿੰਨੀ ਕਮਾਈ ਹੋਊਗੀ ਓਨੇ ਜ਼ਿਆਦਾ ਕੰਮ ਹੋ ਸਕਦੇ ਆ।
ਜੀ ਜੀ।
ਸੋ ਬਾਕੀ ਸਾਰੀਆਂ ਗੱਲਾਂ ਤੁਸੀਂ ਛੱਡੋ ਵੀ, ਮੈਂ ਕਹਿੰਦਾ ਸਾਰੀਆਂ ਸਰਕਾਰਾਂ ਦੀ ਪਹਿਲੇ 2-2 ਸਾਲਾਂ ਦੀ ਪਿਛਲੀਆਂ ਦੀਆਂ ਦੀ ਕਮਾਈ ਦਾ ਕੰਪੈਰੀਜ਼ਨ ਕਰਨਾ ਹੋਵੇ ਵੀ ਜਦੋਂ ਅਕਾਲੀਆਂ ਦੀ ਸਰਕਾਰ ਆਈ 12 ਚ ਪਹਿਲੇ 2 ਸਾਲਾਂ ਚ ਕਿੰਨਾ ਰੈਵਨਿਊ ਵਧਿਆ, congress ਦੀ ਆਈ 17 ਚ ਉਹਨਾਂ ਦਾ ਪਹਿਲੇ 2 ਸਾਲਾਂ ਚ ਕਿੰਨਾ ਰੈਵਨਿਊ ਵਧਿਆ, ਤੇ ਸਾਡੀ ਦਾ ਇਹ ਰਿਕਾਰਡ ਹੈ ਕਿ ਇੰਨਾ ਰੈਵਨਿਊ ਅੱਜ ਤੱਕ ਸਰਕਾਰ ਦੀ ਕਮਾਈ ਕਿਸੇ ਸਰਕਾਰ ਦੀ ਵਧੀ ਜਿੰਨੀ ਭਗਵੰਤ ਮਾਨ ਦੀ ਸਰਕਾਰ ਦੀ।
ਹੂੰ ਹੂੰ ਪਰ ਵਿਰੋਧੀ ਤੁਹਾਡੇ ਇਹ ਕਹਿ ਰਹੇ ਨੇ ਕਿ ਕਰਜ਼ਾ ਵੀ ਵੱਧ ਰਿਹਾ, ਬੜੀ ਤੇਜ਼ੀ ਨਾਲ ਕਰਜ਼ਾ ਵੱਧ ਰਿਹਾ।
ਕਰਜ਼ਾ ਤਾਂ ਤੁਸੀਂ ਮੈਂ ਦੇਖੋ ਅੱਜ 20,000 ਕਿਸੇ ਤੇ ਕਰਜ਼ਾ, ਕੁਦਰਤੀ ਉਹਦੀ ਕਿਸ਼ਤ ਵੀ ਘੱਟ ਹੋਊਗੀ, ਹਨਾ, ਉਹਦਾ ਵਿਆਜ ਵੀ ਘੱਟ ਹੋਊਗਾ।
ਹੂੰ ਹੂੰ
ਸਾਡੇ ਤੇ ਛੱਡ ਕੇ 3 ਲੱਖ ਕਰੋੜ ਗਏ, ਉਦੋਂ ਨਾਲੋਂ ਕੁਦਰਤੀ ਆ ਅੱਜ ਕਿਸ਼ਤ ਵੀ ਵੱਧ ਗਈ ਤੇ ਵਿਆਜ ਵੀ ਵੱਧ ਗਿਆ, ਜਿਹਦੇ ਕਰਕੇ ਅੱਜ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਅਸੀਂ ਕਿਸ਼ਤਾਂ ਵੀ ਮੋੜ ਰਹੇ ਹਾਂ ਤੇ ਉਹਦਾ ਵਿਆਜ ਵੀ ਮੋੜ ਰਹੇ ਹਾਂ ਤੇ ਨਾਲੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ।
ਜੀ। ਹੂੰ
ਇਹਨਾਂ ਨੇ ਵਿਆਜ ਵੀ ਚੜਾਇਆ, ਕਿਸ਼ਤਾਂ ਵੀ ਨਹੀਂ ਮੋੜੀਆਂ, ਕਰਜ਼ ਵੀ ਚੜਾਇਆ ਤੇ ਫਿਰ ਵੀ ਲੋਕਾਂ ਨੂੰ ਸਹੂਲਤ ਕੋਈ ਨਹੀਂ ਦਿੱਤੀ।
ਹੂੰ
ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਤਾਂ ਜਿਹੜੀਆਂ ਮਿਲ ਰਹੀਆਂ ਨੇ। ਜੇ ਇਹਨਾਂ ਨੇ ਆਈਂ ਕਮਾਈ ਦੇ ਵਿੱਚ ਵਾਧਾ ਕੀਤਾ ਹੁੰਦਾ ਜਿਵੇਂ ਅਸੀਂ ਕੀਤਾ, ਰੈਵਨਿਊ ਹਰ ਸਾਲ ਇਦਾਂ ਹੀ ਵਧਿਆ ਹੁੰਦਾ, ਤਾਂ ਪੰਜਾਬ ਤੇ ਕਰਜ਼ ਨਹੀਂ ਸੀ ਚੜ੍ਹਨਾ। ਪੰਜਾਬ ਤੇ ਜਿਹੜਾ ਕਦੇ ਕਹਿ ਲਓ ਵੀ 2-4 ਹਜ਼ਾਰ ਕਰੋੜ ਦਾ ਕਰਜ਼ ਸੀ, ਉਹ 3 ਲੱਖ ਕਰੋੜ ਦਾ ਕਰਜ਼ ਨਹੀਂ ਸੀ ਬਣਨਾ, ਜੇ ਇਹਨਾਂ ਨੇ ਸਮਾਂ ਰਹਿੰਦੇ ਕਦਮ ਜਿਹੜੇ ਆ ਉਹ ਚੁੱਕੇ ਹੁੰਦੇ।
ਜੀ। Meet Hayer ਸਾਹਿਬ, ਆਪਾਂ ਥੋੜ੍ਹਾ ਜਿਹਾ ਰਾਜਨੀਤਿਕ ਗੱਲਾਂ ਤੇ ਆਈਏ, ਕਿਉਂਕਿ ਇਲੈਕਸ਼ਨ ਜਿਹੜੀ ਹੈ ਉਹ ਰਾਜਨੀਤਿਕ ਪੱਖ ਜਿਹੜਾ ਹਮੇਸ਼ਾ ਪਹਿਲੂ ਭਾਰੂ ਹੁੰਦਾ ਹੈ। ਹਾਲਾਂਕਿ ਤੁਸੀਂ ਬਹੁਤ ਗਿਣਾਏ ਨੇ ਵਿਕਾਸ ਦੇ ਕੰਮ ਜਿਨ੍ਹਾਂ ਨੂੰ ਤੁਸੀਂ ਬੇਸ ਬਣਾ ਕੇ ਇਲੈਕਸ਼ਨ ਲੜਦੇ ਹੋ। ਪੰਜਾਬ ਦੀ ਰਾਜਨੀਤੀ ਤੱਕ ਹੀ ਆਪਾਂ ਅਗਰ ਗੱਲ ਕਰੀਏ ਤਾਂ ਅਕਸਰ ਦੂਜੀਆਂ ਪਾਰਟੀਆਂ ਦੇਖੋ, ਅਕਾਲੀ ਦਲ ਵੇਖੋ, congress ਵੇਖੋ, ਜਿਨ੍ਹਾਂ ਨੇ ਪੰਜਾਬ ਤੇ ਅਦਲਾ ਬਦਲੀ 'ਚ ਰਾਜ ਕੀਤੇ ਨੇ, ਤਾਂ ਵਿਦਇਨ ਪਾਰਟੀ ਫੋਲਡ ਜਦੋਂ ਕਿਸੇ ਨੇਤਾ ਨੂੰ ਖੂੰਜੇ ਲਾਣਾ ਹੁੰਦਾ ਜਾਂ ਸੂਬੇ ਦੀ ਰਾਜਨੀਤੀ ਤੋਂ ਬਾਹਰ ਭੇਜਣਾ ਹੁੰਦਾ ਹੈ ਤਾਂ ਉਸ ਨੂੰ ਰਾਜ ਸਭਾ ਜਾਂ ਲੋਕ ਸਭਾ ਭੇਜ ਦਿੱਤਾ ਜਾਂਦਾ ਹੈ। ਤੁਹਾਡੇ ਹਲਕੇ ਤੋਂ ਸੁਖਦੇਵ ਸਿੰਘ ਢੀਂਡਸਾ ਇੱਕ ਵਾਰੀ ਬਾਦਲ ਸਾਹਿਬ ਨੇ ਦਿੱਲੀ ਵੱਲ ਤੋਰੇ, ਮੁੜ ਕੇ ਨਹੀਂ ਆਉਣ ਦਿੱਤੇ। ਹੁਣ ਤਾਂ ਐਤਕੀ ਤਾਂ ਲੋਕ ਸਭਾ ਵੀ ਨਹੀਂ ਜੋਗੇ ਵੀ ਨਹੀਂ ਛੱਡੇ। ਇੱਦਾਂ ਹੀ congress ਦੇ ਵਿੱਚ ਹੋਇਆ, ਪ੍ਰਤਾਪ ਸਿੰਘ ਬਾਜਵਾ ਹੋਣੀ ਐਸੇ ਤੋਰੇ ਰਾਜ ਸਭਾ ਤੇ ਵੀ ਲੋਕ ਸਭਾ ਵੱਲ, ਮੁੜ ਕੇ ਪੰਜਾਬ ਦੀ ਰਾਜਨੀਤੀ 'ਚ ਉਹਨਾਂ ਨੂੰ 20 ਸਾਲ ਲੱਗ ਗਏ ਪਰਤਣ ਤੇ। ਕਿਤੇ ਤੁਹਾਡੇ ਨਾਲ ਤਾਂ ਨਹੀਂ ਕਿਤੇ ਇਸ ਤਰ੍ਹਾਂ ਦਾ ਹੋ ਰਿਹਾ? ਤੁਸੀਂ ਨੌਜਵਾਨ ਵੀ ਹੋ, ਦੂਜੀ ਵਾਰ ਦੇ ਐਮਐਲਏ ਹੋ, ਕੈਬਨਿਟ ਮੰਤਰੀ ਹੋ, ਸੰਭਾਵਨਾਵਾਂ ਭਰਪੂਰ ਹੋ ਤੁਸੀਂ, ਫਿਊਚਰ ਬੜਾ ਬ੍ਰਾਈਟ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ। ਜੇ ਦਿੱਲੀ ਚਲੇ ਗਏ ਕਿਤੇ ਮੁੜਨਾ ਔਖਾ ਨਾ ਹੋ ਜੇ।
ਨਹੀਂ ਦੇਖੋ, ਇਹ ਨਾ ਜਿਹੜੇ ਲੀਡਰਾਂ ਲਈ ਸਿਰਫ ਕੁਰਸੀਆਂ ਪਿਆਰੀਆਂ ਨੇ, ਜਿਹੜੇ ਟਾਰਗੇਟ ਸੈੱਟ ਕਰਕੇ ਚੱਲਦੇ ਆ ਕਿ ਮੈਂ ਉੱਥੇ ਪਹੁੰਚਣਾ, ਉਹਨਾਂ ਲਈ ਹੋ ਸਕਦਾ ਵੀ ਕਿਤੇ ਕੋਈ ਕਨਫਿਊਜ਼ਨ ਹੁੰਦੀ ਹੈ ਇਲੈਕਸ਼ਨ ਲੜਨ ਦੇ ਵਿੱਚ।
ਜੀ। ਹੂੰ
ਮੈਨੂੰ ਜਦੋਂ ਪਾਰਟੀ ਨੇ ਕਿਹਾ, ਮੈਂ ਇੱਕ ਵਾਰ ਵੀ ਨਹੀਂ ਸੋਚਿਆ, ਕਿਉਂਕਿ ਪਾਰਟੀ ਨੇ ਦੇਖਣਾ ਹੁੰਦਾ ਵੀ ਕਿਹੜੇ ਲੀਡਰ ਦੀ ਕਿੱਥੇ ਜਿਹੜੀ ਆ ਉਹ ਜ਼ਰੂਰਤ ਹੈ।
ਜੀ। ਹੂੰ
ਮੀਤ ਨੇ ਜਿੱਦਣ ਸ਼ੁਰੂਆਤ ਕੀਤੀ ਸੀ, ਮੀਤ ਨੂੰ ਕੌਣ ਜਾਣਦਾ ਸੀ? ਬੂਥ ਵਰਕਰ ਤੋਂ ਮੈਂ ਸ਼ੁਰੂਆਤ ਜਿਹੜੀ ਹੈ ਉਹ ਪਾਰਟੀ ਦੀ ਕੀਤੀ ਸੀ, ਬੂਥ ਵੀ ਲਾਏ, ਫਿਰ ਯੂਥ ਦਾ ਪ੍ਰਧਾਨ ਵੀ ਰਹੇ ਹਾਂ।
ਹੂੰ ਜੀ।
17 'ਚ ਟਿਕਟ ਦਿੱਤੀ, ਐਮਐਲਏ ਬਣ ਗਿਆ, 5 ਸਾਲ ਵਿਰੋਧੀ ਧਿਰ ਦਾ ਐਮਐਲਏ ਰਿਹਾ, 22 'ਚ ਫੇਰ ਦਿੱਤੀ।
ਹੂੰ
ਧੰਨਵਾਦ ਬਰਨਾਲੇ ਦੇ ਲੋਕਾਂ ਦਾ ਜਿਨ੍ਹਾਂ ਨੇ ਰਿਕਾਰਡ ਤੋੜ ਲੀਡ ਨਾਲ ਜਿਤਾਇਆ ਤੇ 2 ਸਾਲਾਂ ਤੋਂ ਪਾਰਟੀ ਨੇ ਮੰਤਰੀ ਬਣਾਇਆ ਹੋਇਆ ਤੇ ਮੈਂ ਕਦੇ ਮਿਨਿਸਟਰੀ ਨਹੀਂ ਸੀ ਮੰਗੀ, ਪਾਰਟੀ ਨੇ ਮੰਤਰੀ ਬਣਾਇਆ, ਪਾਰਟੀ ਨੇ ਮਹਿਕਮੇ ਦਿੱਤੇ ਤੇ ਅੱਜ ਵੀ ਇਹ ਪਾਰਟੀ ਨੇ ਦੇਖਣਾ, ਕਿਉਂਕਿ ਪਾਰਟੀ ਕਰਕੇ ਹੀ ਜਾਂ ਬਰਨਾਲੇ ਦੇ ਲੋਕਾਂ ਕਰਕੇ ਹੀ, ਜੇ ਤੁਸੀਂ ਮੈਨੂੰ ਜਾਣਦੇ ਹੋ ਜਾਂ ਅੱਜ ਇੱਥੇ ਬੈਠੇ ਬੈਠੇ interview ਕਰ ਰਹੇ ਹੋ ਜਾਂ ਮੈਨੂੰ ਅੰਮ੍ਰਿਤਸਰ ਤੱਕ ਲੋਕ ਜਾਣਦੇ ਆ ਤੇ ਆਮ ਆਦਮੀ ਪਾਰਟੀ ਕਰਕੇ ਜਾਣਦੇ ਆ।
ਜੀ। ਹੂੰ ਹੂੰ
ਸੋ ਪਾਰਟੀ ਨੇ ਦੇਖਣਾ ਹੁੰਦਾ ਵੀ ਆਪਦੇ ਵਰਕਰ ਨੂੰ, ਆਪਦੇ ਲੀਡਰ ਨੂੰ ਕਿੱਥੇ ਝੋਕਣਾ।
ਹੂੰ
ਸੋ ਜਿੱਥੇ ਪਾਰਟੀ ਨੇ ਡਿਊਟੀ ਲਾਈ ਹੈ, ਇਮਾਨਦਾਰੀ ਨਾਲ ਨਿਭਾਵਾਂਗੇ।
ਹੂੰ
ਤੇ ਲੋਕਾਂ ਦੇ ਨਾਲ ਵੀ ਇਹ ਵਾਅਦਾ ਕਿ 7 ਸਾਲ ਹੋ ਗਏ ਮੈਨੂੰ ਐਮਐਲਏ ਬਣੇ ਨੂੰ, ਬਰਨਾਲੇ ਦੇ ਲੋਕ ਮੇਰਾ ਕਿਰਦਾਰ ਜਾਣਦੇ ਆ ਵੀ ਜਿਹੜੀ ਕੁਰਸੀ ਤੇ ਮੈਂ ਬੈਠਾ ਜਾਂ ਬੈਠੂੰਗਾ ਉਹਦੇ ਨਾਲ ਇਨਸਾਫ ਜ਼ਰੂਰ ਕਰੂੰਗਾ, ਕਿਉਂਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦਾ, ਜਿਹੜੀਆਂ ਉਮੀਦਾਂ ਦੇ ਨਾਲ ਲੋਕ ਵੋਟਾਂ ਪਾਉਂਦੇ ਆ।
ਜੀ।
ਮੈਂ ਵਿਰੋਧੀ ਧਿਰ ਦੇ ਐਮਐਲਏ ਵਜੋਂ ਵੀ ਆਪਣੇ ਵੱਲੋਂ 100% ਇਮਾਨਦਾਰੀ ਨਾਲ ਕੰਮ ਕੀਤਾ। ਪਿਛਲੇ 2 ਸਾਲਾਂ ਤੋਂ ਵੀ ਕਦੇ ਛੁੱਟੀ ਨਹੀਂ ਕੀਤੀ, ਰੋਜ਼ 14 14 15 15 ਘੰਟੇ ਕੰਮ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਜਿੱਥੇ ਪੰਜਾਬ ਦੇ ਲੋਕ ਜ਼ਿੰਮੇਵਾਰੀ ਲਾਉਣਗੇ, ਇਮਾਨਦਾਰੀ ਨਾਲ ਜਿਹੜੀ ਡਿਊਟੀ ਉਹ ਨਿਭਾਵਾਂ।
ਜੀ। ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ। ਸਿੱਧਾ ਜਿਹਾ ਕਾਰਨ ਹੈ ਕਿ ਭਗਵੰਤ ਸਿੰਘ ਮਾਨ ਨੇ ਜਦੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਸੰਜੀਦਾ ਤੌਰ ਤੇ, ਇੱਥੋਂ ਮੈਂਬਰ ਪਾਰਲੀਮੈਂਟ ਚੁਣੇ ਗਏ, ਉਦੋਂ ਤੋਂ ਹੀ ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹਿਣ ਲੱਗ ਗਏ। ਤੁਸੀਂ ਕਿਹਾ ਕਿ ਪਾਰਟੀ ਦਾ ਹੁਕਮ ਹੋਇਆ ਤੇ ਮੈਂ ਜਿੱਥੇ ਉਹਨਾਂ ਨੇ ਮੈਨੂੰ ਕਿਹਾ ਉੱਥੇ ਮੈਂ ਡਟ ਗਿਆ, ਲੋਕ ਸਭਾ ਦੀ ਇਲੈਕਸ਼ਨ ਲੜਨ ਲੱਗ ਗਏ। ਤੁਸੀਂ ਆਪਣੇ ਕੈਬਨਿਟ ਮੰਤਰੀਸ਼ਿਪ ਦੀ ਵੀ ਪਰਵਾਹ ਨਹੀਂ, ਦੋ ਵਾਰ ਦੇ ਐਮਐਲਏ ਹੋ, ਸਟੇਟ 'ਚ ਆਪਣੇ ਸੂਬਾਈ ਰਾਜਨੀਤੀ ਦੀ ਆਪਣੇ ਕੈਰੀਅਰ ਦੀ ਪਰਵਾਹ ਨਹੀਂ ਕੀਤੀ। ਪਰ ਥੋੜ੍ਹਾ ਜਿਹਾ ਰਿਸਕੀ ਨਹੀਂ ਲੱਗਦਾ ਕਿ ਜੋ ਜਿਮਨੀ ਚੋਣ ਹੋਈ ਹੈ ਉਹਦੇ 'ਚ ਸਿਮਰਨਜੀਤ ਸਿੰਘ ਮਾਨ ਜਿੱਤੇ ਹੋਏ ਨੇ ਤਾਜ਼ਾ ਤਾਜ਼ਾ, ਕਿ ਤੁਹਾਡੇ ਵਾਸਤੇ ਕਿਤੇ ਰਿਸਕੀ ਜਿਹੜਾ ਹੈਗਾ ਅਫੇਅਰ ਨਾ ਹੋ ਜੇ ਇਹ?
ਦੇਖੋ, ਕੋਈ ਐਸੀ ਗੱਲ ਨਹੀਂ, ਉਦੋਂ ਵੀ ਸਾਨੂੰ 34% ਵੋਟ ਪਈ, ਮਾਨ ਸਾਹਿਬ ਨੂੰ 35 ਪਈ, ਅਕਾਲੀ ਦਲ, congress ਤੇ ਭਾਜਪਾ ਤਿੰਨਾਂ ਨੂੰ ਮੈਨੂੰ ਲੱਗਦਾ 26-27% ਜਿਹੜੀ ਵੋਟ ਹੈ ਉਦੋਂ ਪਈ ਸੀ।
ਹੂੰ ਹੂੰ ਜੀ।
ਤੇ ਉਹਦੇ ਪਿੱਛੇ ਕਾਰਨ ਸੀ ਕਿ ਕੁਝ ਘਟਨਾਕ੍ਰਮ ਇੱਕ ਤਾਂ ਐਵੇਂ ਦੇ ਹੋ ਗਏ ਤੇ ਇੱਕ ਨੌਜਵਾਨਾਂ ਨੂੰ ਮਤਲਬ ਕਿ ਉਸ ਕਹਿ ਲਓ ਵੀ ਇਮੋਸ਼ਨਲ ਕੀਤਾ ਗਿਆ, ਇਮੋਸ਼ਨਲ ਕਾਰਡ ਪਲੇ ਕਰਕੇ ਰਾਜਨੀਤੀ ਜਿਹੜੀ ਆ ਉਦੋਂ ਕੀਤੀ ਗਈ।
ਹੂੰ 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 ਸਿੱਧਾ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਨਵਾਂ ਨਵਾਂ ਉਹਨਾਂ ਦੇ ਜਿਹੜਾ ਦੇਹਾਂਤ ਹੋਇਆ ਸੀ।
ਤੇ ਹਾਂ, ਦੀਪ ਸਿੱਧੂ, ਹਾਂ, ਮਤਲਬ ਕਿ ਚਲੋ ਜੋ ਵੀ ਉਹਨਾਂ ਨੇ ਕੀਤਾ ਉਹਨਾਂ ਦੀ ਰਾਜਨੀਤੀ, ਜਿਨ੍ਹਾਂ ਨੇ ਇਸ ਕਾਰਡ ਨੂੰ ਵੀ ਪਲੇ ਕਰਨ ਦੀ ਕੋਸ਼ਿਸ਼ ਕੀਤੀ, ਮਤਲਬ ਕਿ ਮੈਂ ਕਹੂੰਗਾ ਵੀ ਕਿਸੇ ਦੇ ਜਵਾਨ ਪੁੱਤਾਂ ਦੀਆਂ ਮੌਤਾਂ ਤੇ ਰਾਜਨੀਤੀ ਕੀਤੀ।
ਜੀ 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 ਜੀ। ਹੂੰ
ਤੇ ਉਸ ਤੋਂ ਬਾਅਦ 3 ਮਹੀਨੇ ਸਰਕਾਰ ਬਣੀ ਨੂੰ ਹੋਈ ਸੀ, ਸਾਡੇ ਕੋਲੇ 3 ਮਹੀਨਿਆਂ 'ਚ ਦੱਸਣ ਨੂੰ ਕੁਝ ਨਹੀਂ ਸੀ।
ਹੂੰ ਹੂੰ
3 ਮਹੀਨਿਆਂ 'ਚ ਨਾ ਬਿਜਲੀ ਲੋਕਾਂ ਦੀ ਮੁਫਤ ਹੋਈ ਸੀ, ਨਾ ਖੇਤਾਂ ਲਈ ਬਿਜਲੀ ਹਜੇ ਉਹ ਹੋਈ ਸੀ, ਨਾ ਨਹਿਰੀ ਪਾਣੀ ਆਇਆ ਸੀ, ਨਾ ਐਸਐਸਐਫ ਵਾਲੀਆਂ ਗੱਡੀਆਂ ਜਿਹੜੀਆਂ ਸੜਕ ਤੇ ਖੜੀਆਂ, ਨਾ ਇਹ ਖੜੀਆਂ ਸੀ, ਨਾ ਮੁਹੱਲਾ ਕਲੀਨਿਕ ਬਣੇ ਸੀ, ਨਾ ਸਕੂਲਾਂ 'ਚ ਕੋਈ ਸੁਧਾਰ ਹੈ ਜਿਹੜਾ ਉਹ ਹੋਇਆ ਸੀ, ਨਾ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰ ਨੂੰ ਦਿੱਤਾ ਸੀ।
ਹੂੰ ਹੂੰ ਸੜਕ ਸੁਰੱਖਿਆ ਫੋਰਸ। ਹੂੰ
ਮਤਲਬ ਕਿ ਕੋਈ ਕੰਮ ਵੀ 3 ਮਹੀਨੇ 'ਚ ਪੋਸੀਬਲ ਨਹੀਂ ਹੋ ਨਹੀਂ ਸਕਦਾ। ਤਾਂ ਨਾ ਕੰਮਾਂ ਦੀ ਕੋਈ ਪੋਜ਼ਿਟਿਵਿਟੀ ਸੀ। ਇੱਕ ਵਰਕਰਾਂ ਨੇ ਵੀ ਕਿਤੇ ਨਾ ਕਿਤੇ ਸਾਡਿਆਂ ਨੇ ਉਹ ਇਹ ਸੀਗਾ ਵੀ ਚੱਲ ਕੋਈ ਨਹੀਂ ਜਿੱਤੀ ਜਾਣਾ, ਜ਼ੋਰ ਨਹੀਂ ਲਾਇਆ, ਜਿਹਦੇ ਕਰਕੇ ਵਰਕਰ, ਮੈਂ ਜਦੋਂ ਸਾਰੇ ਹੁਣ ਬਲਾਕ ਪੱਧਰ ਮੀਟਿੰਗਾਂ ਜਾਂਦਾ, ਉਹ ਅਹਿਸਾਸ ਕਰਦੇ ਆ, ਉਹ ਕਹਿੰਦੇ ਜੀ ਦੋ ਦੋ ਵੋਟਾਂ ਵੀ ਵਧਾਉਣ ਦੇ ਗੱਲ ਬਣ ਗਈ ਸੀ, ਕਿਉਂਕਿ ਇੰਨਾ ਵਰਕਰ ਆ ਸਾਡੇ ਕੋਲੇ ਇਸ ਏਰੀਏ 'ਚ।
ਹੂੰ ਹੂੰ ਓਵਰ ਕੌਨਫੀਡੈਂਸ ਚ ਆ ਗਏ ਜੇ ਆਪਾਂ ਸਿੱਧਾ ਸ਼ਬਦ ਵਰਤ ਲਈਏ। ਹੂੰ ਹੂੰ ਹੂੰ
ਹੁਣ ਉਹ ਕਹਿੰਦੇ ਆ ਵੀ ਦੁੱਧ ਦਾ ਬੱਚਾ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ। ਅੱਜ ਦੀ ਘੜੀ ਵਰਕਰਾਂ 'ਚ
ਹੂੰ
ਮਤਲਬ ਕਿ ਕਾਹਲ ਇਸ ਗੱਲ ਦੀ ਹੋਈ ਹੈ ਕਿ ਉਦੋਂ ਸਾਡੇ ਤੋਂ ਗਲਤੀ ਹੋ ਗਈ ਜੀ, ਹੁਣ ਵੋਟਾਂ ਜਲਦੀ ਆਉਣ ਤੇ ਜੋ ਉਦੋਂ ਕਹਿ ਲਓ ਵੀ ਰਿਜ਼ਲਟ ਰਹੇ, ਉਹ ਰਿਜ਼ਲਟ ਅਸੀਂ ਬਦਲਨੇ ਆ ਤੇ ਐਤਕੀ ਸੀਟ ਦੁਬਾਰਾ ਆਮ ਆਦਮੀ ਪਾਰਟੀ ਨੂੰ ਲੈ ਕੇ।
ਹੂੰ ਤੁਹਾਡਾ ਜੱਦੀ ਪਿੰਡ ਤੁਸੀਂ ਦੱਸਿਆ ਕਿ ਮਹਿਲ ਕਲਾਂ ਵਿਧਾਨ ਸਭਾ ਹਲਕੇ 'ਚ ਹੈ, ਰਹਿੰਦੇ ਤੁਸੀਂ ਬਰਨਾਲੇ ਹੋ। ਮਹਿਲ ਕਲਾਂ ਤੋਂ ਹੀ ਮੇਰੇ ਖਿਆਲ, ਜੇ ਮੈਂ ਗਲਤ ਨਾ ਹੋਵਾਂ ਤਾਂ ਇਕਬਾਲ ਸਿੰਘ ਝੁੰਦਾ ਵਿਧਾਨ ਸਭਾ ਦੀ ਇਲੈਕਸ਼ਨ ਲੜੇ ਸੀ ਪਿਛਲੀ।
ਨਹੀਂ ਨਹੀਂ ਨਹੀਂ, ਮਹਿਲ ਕਲਾਂ ਰਿਜ਼ਰਵ ਸੀਟ ਹੈ, ਉੱਥੋਂ ਕੁਲਵੰਤ ਸਿੰਘ ਪੰਡੋਰੀ MLA।
ਹਾਂ, ਨਹੀਂ, ਇਕਬਾਲ ਸਿੰਘ ਝੁੰਦਾ ਦਾ ਮੇਰੇ ਖਿਆਲ ਜਾਂ ਤਾਂ ਕੋਈ ਨਾ ਕੋਈ ਸੰਬੰਧ ਹੈ ਮਹਿਲ ਕਲਾਂ ਨਾਲ, ਜਾਂ ਉਹਨਾਂ ਦਾ ਜੱਦੀ ਪਿੰਡ ਹੈ ਜਾਂ ਕੁਝ ਹੈ। ਚਲੋ ਇਹ ਨਹੀਂ, ਮੈਂ ਇਕਬਾਲ ਸਿੰਘ ਝੁੰਦਾ ਦੀ ਗੱਲ ਕਰਨਾ ਚਾਹੁੰਦਾ ਸੀ ਕਿ ਹਾਂ, ਅਮਰਗੜ੍ਹ ਚ ਪੈਂਦਾ।
ਉਹਨਾਂ ਦਾ ਪਿੰਡ ਮੈਨੂੰ ਲੱਗਦਾ ਅਮਰਗੜ੍ਹ ਚ ਪੈਂਦਾ।
ਸ਼੍ਰੋਮਣੀ ਅਕਾਲੀ ਦਲ ਨੇ ਪੰਥਕ ਦਿੱਖ ਵਾਲਾ ਉਮੀਦਵਾਰ ਉਤਾਰ ਕੇ ਇੱਕ ਨਵਾਂ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਢੀਂਡਸਾ ਸਾਹਿਬ ਹਾਲਾਂਕਿ ਆਪਣੇ ਅਕਾਲੀ ਦਲ ਦਾ ਭੋਗ ਪਾ ਕੇ ਜਿਹੜਾ ਵਾਪਸੀ ਕਰ ਚੁੱਕੇ ਨੇ, ਪਰ ਉਹਨਾਂ ਦੀ ਉਸ ਦੇਣ ਨੂੰ ਵੀ ਨਹੀਂ ਗਿਣਿਆ ਗਿਆ। ਕਿਸ ਤਰ੍ਹਾਂ ਲੈਂਦੇ ਹੋ ਕਿ ਅਕਾਲੀ ਦਲ ਦਾ ਜੋ ਇਹ ਐਕਸਪੈਰੀਮੈਂਟ ਹੋ ਰਿਹਾ ਸੰਗਰੂਰ 'ਚ?
ਦੇਖੋ, ਇਹ ਐਕਸਪੈਰੀਮੈਂਟ ਕੋਈ ਨਹੀਂ, ਮੈਨੂੰ ਇਹ ਲੱਗਦਾ ਵੀ ਮਜਬੂਰੀ ਬਸ ਉਤਾਰੇ ਹੋਏ ਕੈਂਡੀਡੇਟ ਦੇ ਝੁੰਦਾ ਸਾਹਿਬ ਨਾ, ਜਦੋਂ ਹੋਰ ਕਿਸੇ ਨੇ ਹੱਥ ਨਹੀਂ ਧਰਾਇਆ ਤਾਂ ਝੁੰਦਾ ਸਾਹਿਬ ਨੂੰ ਉਤਾਰ ਦਿੱਤਾ, ਕਿਉਂਕਿ ਅੱਜ ਕੱਲ੍ਹ
ਜੀ। ਹੂੰ ਨਹੀਂ, ਢੀਂਡਸਾ ਪਰਿਵਾਰ ਕਹਿੰਦੇ ਨਾਰਾਜ਼ ਚੱਲ ਰਿਹਾ, ਕਹਿੰਦੇ ਸਾਨੂੰ ਪੁੱਛਿਆ
ਉਹ ਤਾਂ ਪਤਾ ਨਹੀਂ ਹੁਣ ਇਹਨਾਂ ਦੇ ਕੀ ਅੰਦਰ ਹੋਈ, ਉਹ ਤਾਂ ਚਲੋ ਢੀਂਡਸਾ ਸਾਹਿਬ ਹੀ ਦੱਸ ਸਕਦੇ ਆ।
ਜੀ।
ਪਰ ਇਹ ਲੌਂਗੋਵਾਲ ਸਾਹਿਬ ਦੇ ਘਰੇ ਵੀ ਐਸੀ ਸੁਖਬੀਰ ਜੀ, ਮੈਨੂੰ ਲੱਗਦਾ ਪਹਿਲਾਂ ਉਹਨਾਂ ਨੂੰ ਵੀ ਉਤਾਰਨਾ ਚਾਹੁੰਦੇ ਸੀ,
ਓਕੇ।
ਕਿਉਂਕਿ ਬਹੁਤੇ ਹਲਕਿਆਂ 'ਚ ਉਹ ਦੇਖੋ ਦਲਜੀਤ ਚੀਮਾ ਨੂੰ ਜਾ ਕੇ ਕਿੱਥੇ ਲੜਾਇਆ ਗੁਰਦਾਸਪੁਰ, ਕਿਉਂਕਿ ਅੱਜ ਦੀ ਘੜੀ ਸੁਖਬੀਰ ਸਿੰਘ ਬਾਦਲ ਨੂੰ ਵੀ ਹਾਲਾਤ ਪਤਾ ਪੰਜਾਬ ਦੇ ਕੀ ਨੇ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਪਤਾ।
ਜੀ। ਜੀ ਜੀ ਜੀ। ਹੂੰ
ਥੱਲੇ ਵਾਲੇ ਲੀਡਰਾਂ ਦਾ ਜਵਾਬ ਦੇਣਾ ਹੀ ਦੇਣਾ। ਸੁਖਬੀਰ ਸਿੰਘ ਬਾਦਲ ਖੁਦ ਕਹਿ ਰਿਹਾ ਕਿ ਮੈਂ ਇਲੈਕਸ਼ਨ ਨਹੀਂ ਲੜਨੀ।
ਹੂੰ
ਜਿੱਤਿਆ ਹੋਇਆ ਐਮਪੀ ਹੋਵੇ, ਅਕਾਲੀ ਦਲ ਦਾ ਪ੍ਰਧਾਨ ਹੋਵੇ ਤੇ ਇਲੈਕਸ਼ਨਾਂ ਲੜੇ, ਉਹਦਾ ਕਾਰਨ ਕੀ ਹੈ?
ਜੀ
ਕਿਉਂਕਿ ਜਿਹੜਾ ਇਹਨਾਂ ਨੇ ਉਹ ਡਰਾਮਾ ਨਹੀਂ ਕੀਤਾ ਨਾ ਪੰਜਾਬ ਬਚਾਓ ਵਾਲਾ, ਅਸਲ 'ਚ ਇਹਨਾਂ ਨੇ ਟੈਂਪਰੇਚਰ ਹੀ ਚੈੱਕ ਕੀਤਾ ਪੰਜਾਬ ਦਾ, ਸਿਆਸੀ ਟੈਂਪਰੇਚਰ।
ਜੀ ਜੀ। ਹੂੰ ਹੂੰ
ਉੱਥੋਂ ਹੀ ਉਹਨਾਂ ਨੂੰ ਹਿਸਾਬ ਲੱਗਿਆ ਵੀ ਭਾਈ ਜ਼ਮੀਨ ਜਿਹੜੀ ਆ ਉਹ ਖਿਸਕ ਚੁੱਕੀ ਹੈ, ਇਸੇ ਕਰਕੇ ਇਲੈਕਸ਼ਨ ਨਹੀਂ ਲੜ ਰਹੇ, ਇਸੇ ਕਰਕੇ 7 ਟਿਕਟਾਂ ਅਨਾਉਂਸ ਹੋ ਗਈਆਂ ਪਰ ਬੀਬਾ ਜੀ ਦੀ ਟਿਕਟ ਨਹੀਂ ਅਨਾਉਂਸ ਹੋਈ।
ਹੂੰ ਹੂੰ
ਤੇ ਜਿੱਤੇ ਹੋਏ ਐਮਪੀ ਨੇ ਬੀਬਾ ਜੀ 3 ਵਾਰੀ ਬਠਿੰਡੇ ਤੋਂ, ਸੀਨੀਅਰ ਲੀਡਰ ਨੇ, ਤੇ ਸੀਨੀਅਰ ਲੀਡਰ ਦਾ ਜਦੋਂ ਪਤਾ ਹੀ ਹੈ ਇੱਥੋਂ ਇਲੈਕਸ਼ਨ ਲੜਨੀ, ਟਿਕਟ ਪਹਿਲਾਂ ਹੋਣੀ ਚਾਹੀਦੀ ਹੈ।
ਜੀ ਜੀ।
ਜੇ ਨਹੀਂ ਆ ਰਹੀ ਕਿਉਂਕਿ ਕਨਫਿਊਜ਼ਡ ਹੈ, ਫੈਸਲਾ ਨਹੀਂ ਕਰ ਪਾ ਰਹੇ ਵੀ ਬਠਿੰਡਿਓਂ ਲੜੀਏ, ਫਿਰੋਜ਼ਪੁਰੋਂ ਲੜੀਏ ਕਿ ਖਡੂਰ ਸਾਹਿਬ ਤੋਂ ਲੜੀਏ।
ਹੂੰ
ਪਰ ਨੀਲ ਜੀ,
ਨਹੀਂ ਤਾਂ ਸਪੀਡ ਬ੍ਰੇਕਰ ਮਲੂਕਾ ਸਾਹਿਬ ਦਾ ਆ ਗਿਆ ਨਾ ਵਿੱਚ, ਇੱਕ ਸਪੀਡ ਬ੍ਰੇਕਰ ਨੇ ਸਲੋ ਡਾਊਨ ਕਰਤੀ ਸਪੀਡ।
ਨਹੀਂ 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 ਨਹੀਂ, ਮਲੂਕਾ ਸਾਹਿਬ ਦਾ ਤਾਂ ਹੋਣਾ ਆਇਆਗਾ, ਇਹਨਾਂ ਨੂੰ ਤਾਂ ਪਹਿਲਾਂ ਹੀ ਕਰ ਦੇਣੀ ਚਾਹੀਦੀ ਸੀ।
ਹੂੰ ਹੂੰ
ਜਦੋਂ ਪਤਾ ਹੀ ਹੈ ਵੀ ਜੇ ਤੁਸੀਂ ਉੱਥੋਂ ਲੜਨੀ ਹੈ, ਤੁਸੀਂ ਪਹਿਲਾਂ ਹੀ ਕਰੋ ਨਾ, ਕਿਉਂਕਿ ਕਨਫਿਊਜ਼ਡ ਹੈ, ਸਮਝ ਨਹੀਂ ਆ ਰਹੀ ਵੀ ਬਠਿੰਡਿਓਂ ਲੜੀਏ, ਖਡੂਰ ਸਾਹਿਬ ਤੋਂ ਲੜੀਏ, ਫਿਰੋਜ਼ਪੁਰ ਤੋਂ ਲੜੀਏ।
ਹੂੰ ਜੀ। ਹੂੰ
ਪਰ ਦੇਖੋ, ਇਹ ਬੜਾ ਬਹੁਤ ਵੱਡਾ ਵਹਿਮ ਹੈ, ਹਾਰ ਸਾਰੇ ਕਿਤੋਂ ਹੋਣੀ ਹੈ।
ਹੂੰ
ਇਹ ਹੁਣ ਚਲੋ ਇਹਨਾਂ ਨੇ ਦੇਖਣਾ ਵੀ ਭਾਈ ਕਿੱਥੋਂ ਹਾਰਨਾ, ਕਿੱਥੋਂ ਦੇ ਲੋਕਾਂ ਤੋਂ, ਫਿਰੋਜ਼ਪੁਰੋਂ ਹਾਰਨਾ, ਬਠਿੰਡਿਓਂ ਹਾਰਨਾ ਕਿ ਖਡੂਰ ਸਾਹਿਬ ਤੋਂ ਹਾਰਨਾ, ਹਨਾ।
ਜੀ।
ਪਰ ਮੈਂ ਸਲਾਹ ਦੇਊਂਗਾ ਵੀ ਕਾਹਦੇ ਲਈ ਐਵੇਂ ਨਾ ਤੇਲ ਫੂਕਣਾ, ਬਠਿੰਡਿਓਂ ਇਲੈਕਸ਼ਨ ਲੜੋ, ਹਨਾ, ਜਿੱਥੇ ਲੋਕਾਂ ਨੇ 3 ਵਾਰੀ ਤੁਹਾਨੂੰ ਜਿਤਾਇਆ ਨਾ, ਜੇ ਤੁਸੀਂ ਕੋਈ ਕੰਮ ਕੀਤਾ ਹੋਊਗਾ ਤਾਂ ਲੋਕ ਦੁਬਾਰਾ ਹੀ ਵੋਟਾਂ ਪਾ ਦੇਣਗੇ।
ਹੂੰ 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 ਜੀ
ਨਹੀਂ, ਲੋਕਾਂ ਨੂੰ ਭਾਈ ਗੁੱਸਾ ਕੱਢਣ ਦਾ, ਜੇ ਕੋਈ ਲੋਕਾਂ ਦੀਆਂ ਨਾਰਾਜ਼ਗੀਆਂ ਤਾਂ ਉਹਨਾਂ ਨੂੰ ਮੌਕਾ ਦਿਓ, ਉੱਥੋਂ ਇਲੈਕਸ਼ਨ ਜਿਹੜੀ ਹੈ ਲੜਨੀ ਚਾਹੀਦੀ।
ਜੀ। ਸੁਖਪਾਲ ਸਿੰਘ ਖਹਿਰਾ ਅੱਜ ਹੀ ਇੱਕ ਬਿਆਨ ਦੇ ਰਹੇ ਸੀ, ਸਾਡੇ ਕੋਲ ਵੀ ਦਿੱਤਾ ਹੈ ਕਿ ਉਹਨਾਂ ਨੇ ਚੁਣੌਤੀ ਦਿੱਤੀ ਹੈ ਕਿ ਭਗਵੰਤ ਸਿੰਘ ਮਾਨ ਦੀ ਇਹ ਸੀਟ ਹੈ ਲੋਕ ਸਭਾ ਦੀ, ਕਿ ਉਹਨਾਂ 'ਚ ਹਿੰਮਤ ਹੈ ਤਾਂ ਉਹਨਾਂ ਦੇ ਖਿਲਾਫ ਆ ਕੇ ਉਹ ਲੜਨ, Meet Hayer ਨੂੰ ਕਿਉਂ ਭੇਜਿਆ?
ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਹੈ, ਉਹ ਵਿਧਾਨ ਸਭਾ ਦੀ ਇਲੈਕਸ਼ਨ ਲੜੇ ਸੀ ਤੇ ਖਹਿਰਾ ਸਾਹਿਬ ਉਦੋਂ ਆ ਕੇ ਵਿਧਾਨ ਸਭਾ ਦੀ ਇਲੈਕਸ਼ਨ, ਹੁਣ ਆਪਾਂ ਕਹਿਣੇ ਆ ਨਾ ਵੀ ਗੋਲਡੀ ਕਹਿੰਦਾ ਮੇਰੀ ਟਿਕਟ, ਉਦੋਂ ਗੋਲਡੀ ਦੇ ਜਗ੍ਹਾ ਤੇ ਆ ਕੇ ਲੜ ਲੈਂਦੇ।
ਜੀ। ਜੀ। ਹੂੰ।
ਜੇ ਉਹ ਲੱਗਦਾ ਸੀ ਵੀ ਉਹ ਸੀਐਮ ਦੇ ਬਰਾਬਰ ਦੇ ਕੈਂਡੀਡੇਟ ਨੇ, ਤਾਂ congress ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਲਾਉਣ ਦੀ ਤੇ ਆ ਕੇ ਬਰਾਬਰ ਲੜ ਪੈਂਦੇ ਇਲੈਕਸ਼ਨ।
ਜੀ। ਜੀ। ਜੀ।
ਹੁਣ ਇੱਕ ਤੁਸੀਂ ਸਿਟਿੰਗ ਮੁੱਖ ਮੰਤਰੀ ਜਿਹੜਾ ਬਹੁਤ ਵੱਡਾ ਮੈਂਡੇਟ ਲੈ ਕੇ ਆਇਆ ਹੈਗਾ, ਉਹ ਕਾਹਦੇ ਲਈ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਹੈ ਉਹ ਲੜੂਗਾ?
ਜੀ।
ਲੋਕਾਂ ਨੇ ਜਿਹੜੀਆਂ ਵੋਟਾਂ ਭਗਵੰਤ ਮਾਨ ਜੀ ਦੇ ਨਾਂ ਤੇ ਪਾਈਆਂ, ਪੰਜਾਬ 'ਚ ਸਰਕਾਰ ਬਣੀ ਹੋਈ ਹੈ। ਸੋ ਐਵੇਂ ਇਹ ਮਤਲਬ ਕਿ ਜਿਹੜੀਆਂ ਬੇਤੁਕੀਆਂ ਗੱਲਾਂ ਨੇ ਵੀ ਮੇਰੇ ਵਿਰੁੱਧ ਇਲੈਕਸ਼ਨ ਲੜੋ, ਮੇਰੇ ਵਿਰੁੱਧ, ਖੁਦ ਹੀ ਮਤਲਬ ਕਿ ਆਪਦਾ ਕੱਦ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕੱਦ ਵੱਡਾ ਪੰਜਾਬ ਦੇ ਲੋਕ ਕਰਦੇ ਆ, ਵੋਟਾਂ ਪਾ ਕਰਦੇ ਆ।
ਜੀ।
ਕੋਈ ਨਹੀਂ, ਮੂਹਰੇ 27 ਦੀਆਂ ਚੋਣਾਂ ਆਉਣਗੀਆਂ, ਤੁਸੀਂ ਆਪਣੀ ਪਾਰਟੀ ਨੂੰ ਕਹਿ ਦਿਓ ਭਾਈ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦੇਣ, ਉਦੋਂ ਆ ਕੇ ਮਾਨ ਸਾਹਿਬ ਦੇ ਵਿਰੁੱਧ ਲੜ ਲਿਓ।
ਜੀ। ਜੀ। ਆਖਰੀ ਸਵਾਲ ਲੈ ਰਿਹਾ ਜੀ ਕਿ ਭਾਰਤੀ ਜਨਤਾ ਪਾਰਟੀ ਨੇ ਹਾਲੇ ਉਮੀਦਵਾਰ ਨਹੀਂ ਐਲਾਨਿਆ, ਹੋ ਸਕਦਾ ਕੇਵਲ ਢਿੱਲੋਂ ਹੋਣ ਜਾਂ ਖੰਨਾ ਹੋਣ, ਤਾਂ ਕਿੰਨਾ ਕੁ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਫਾਈਟ 'ਚ ਹੈ ਸੰਗਰੂਰ 'ਚ?
ਨਹੀਂ, ਦੇਖੋ, ਕਿਉਂਕਿ bjp ਦਾ ਕਿਉਂਕਿ ਰੂਰਲ ਇਹ ਸੀਟ ਹੈਗੀ, ਸ਼ਹਿਰੀ ਵੋਟਾਂ ਬਹੁਤ ਘੱਟ ਨੇ ਤੇ ਪਿੰਡਾਂ 'ਚ ਤਾਂ ਮੈਨੂੰ ਲੱਗਦਾ ਨਹੀਂ ਵੀ bjp, ਉਹਨਾਂ ਨੂੰ ਪਤਾ ਵੀ ਵੜਨਾ ਹੀ ਮੁਸ਼ਕਲ ਹੈ।
ਜੀ। ਹੂੰ। ਹੂੰ।
ਤੇ ਸ਼ਹਿਰਾਂ ਦੇ ਵਿੱਚ ਵੀ ਲੋਕ ਬੜੇ ਸਿਆਣੇ ਨੇ। ਪਿਛਲੀ ਵਾਰ ਵੀ bjp ਇਲੈਕਸ਼ਨ ਲੜੀ ਸੀ, ਜ਼ਮਾਨਤ ਜ਼ਬਤ ਹੋਈ, ਸ਼ਹਿਰਾਂ 'ਚੋਂ ਵੀ ਕਿਤੋਂ ਲੀਡ ਨਹੀਂ ਆਈ ਨਾ, ਕਿਉਂਕਿ ਲੋਕ ਦੇਖਦੇ ਆ ਵੀ ਯਾਰ ਕਿਹੜੀ ਸਰਕਾਰ ਡਿਵੈਲਪਮੈਂਟ ਕਰ ਸਕਦੀ ਹੈ, ਕਿਹੜੀ ਪਾਰਟੀ ਦੇ ਲੋਕਾਂ ਦਾ ਕੀ ਕਿਰਦਾਰ ਆ।
ਜੀ। ਜੀ।
ਜਿਹੜੇ ਇਹਨਾਂ ਦੇ ਲੀਡਰ ਵੀ ਆ, ਸਾਰਿਆਂ ਨੂੰ ਲੋਕ ਜਾਣਦੇ ਆ, ਅਰਵਿੰਦ ਖੰਨਾ ਜੀ ਨੂੰ ਵੀ ਜਾਣਦੇ ਆ, ਕੇਵਲ ਢਿੱਲੋਂ ਜੀ ਨੂੰ ਵੀ ਜਾਣਦੇ ਆ, ਲੋਕਾਂ ਨੂੰ ਸਾਰਿਆਂ ਦਾ ਪਤਾ, ਕੋਈ ਇਹ ਨਹੀਂ ਵੀ ਕੋਈ ਇਹ ਫਰੈਸ਼ ਚਿਹਰੇ ਹੈਗੇ।
ਹੂੰ।
ਬਾਕੀ ਜੋ bjp ਦੀ ਰਾਜਨੀਤੀ ਹੈ ਨਾ ਕਿ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਵੰਡਣ ਵਾਲੀ, ਜਾਤਾਂ ਪਾਤਾਂ ਦੇ ਨਾਂ ਤੇ ਵੰਡਣ ਵਾਲੀ, ਇਹ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੀ, ਕਿਉਂਕਿ ਸਾਡੀ ਇੱਥੇ ਗੁਰੂਆਂ ਪੀਰਾਂ ਦੀ ਧਰਤੀ ਆ।
ਹੂੰ।
ਕਦੇ ਪੰਜਾਬ ਤੇ ਕਦੇ ਫ੍ਰਿਕਸ਼ਨ ਜਿਹੜੀ ਇਸ ਤਰ੍ਹਾਂ ਦੀ ਜਾਤਾਂ ਪਾਤਾਂ ਦੇ ਨਾਂ ਤੇ ਹੋਈ ਨਹੀਂ। bjp ਹੋਰ ਸੂਬਿਆਂ 'ਚ ਇਸ ਤਰ੍ਹਾਂ ਰਾਜਨੀਤੀ ਕਰਕੇ ਕਾਮਯਾਬ ਹੋ ਸਕਦੀ ਹੈ, ਪਰ ਪੰਜਾਬ 'ਚ ਮੈਂ ਤੁਹਾਨੂੰ ਦੱਸਦਾ ਇਹ ਰਾਜਨੀਤੀ ਕਦੇ ਵੀ bjp ਵਾਲੀ ਜਿਹੜੀ ਹੈ ਕਾਮਯਾਬ ਨਹੀਂ ਹੋ ਸਕਦੀ। ਪਿਛਲੀ ਵਾਰੀ ਤਾਂ 2 ਸੀਟਾਂ ਜਿੱਤ ਕੇ ਅੱਜ ਆਪਾਂ ਇੱਥੇ ਬੈਠੇ ਹਾਂ, ਨੋਟ ਕਰ ਲਓ, ਇੱਕ ਵੀ ਸੀਟ bjp ਜਿੱਤਣੀ ਤਾਂ ਦੂਰ ਦੀ ਗੱਲ ਹੈ, ਮੈਨੂੰ ਲੱਗਦਾ ਕੋਈ ਟਾਵੀਂ ਟੱਲੀ ਸੀਟ ਹੋਊ ਜਿੱਥੋਂ ਜ਼ਮਾਨਤ ਬਚੂ, ਨਹੀਂ ਸਾਰੇ ਸੀਟਾਂ ਦੀ ਜ਼ਮਾਨਤ ਜ਼ਬਤ ਹੋਊ।
ਜੀ। ਸਾਰੀ ਸੀਟਾਂ ਤੇ bjp ਦੀ ਜ਼ਮਾਨਤ ਜ਼ਬਤ ਹੋਊਗੀ।
ਹਾਂ, ਕੋਈ ਮੈਂ ਦੋਨਾਂ ਦੀ ਇਹੀ ਫਾਈਟ ਹੈ ਇਹਨਾਂ ਦੀ ਵੀ ਕਿਹਦੀ, ਇਹ ਨਹੀਂ ਵੀ ਕੌਣ ਵੱਧ ਸੀਟਾਂ ਜਿੱਤਦਾ, ਵੀ ਦੋਨਾਂ ਚੋਂ ਕਿਹਦੀ ਵੱਧ ਸੀਟਾਂ ਤੇ ਜ਼ਮਾਨਤ ਬਚਦੀ ਹੈ, ਉਹ ਅਕਾਲੀ ਦਲ ਬਚਾਉਂਦਾ ਕਿ ਭਾਜਪਾ ਬਚਾਉਂਦੀ, ਪਰ 13 ਦੀਆਂ 13 ਤੇ ਹਾਰ ਦੋਨਾਂ ਦੀ।
ਅਕਾਲੀ ਦਲ ਦੀ? ਜੀ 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 ਜੀ। ਆਪਣੀ ਫਾਈਟ ਕਿਹਦੇ ਨਾਲ ਮੰਨਦੇ ਹੋ ਫਿਰ ਸੰਗਰੂਰ 'ਚ? ਸਿੱਧੀ congress ਨਾਲ, ਮੈਂ ਉਮੀਦਵਾਰ ਨਹੀਂ ਕਹਾਂਗਾ, ਜਾਂ ਕਿਸੇ ਹੋਰ ਧਿਰ ਨਾਲ, ਜਾਂ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਜਿੱਤੇ ਹੋਏ ਮੈਂਬਰ ਪਾਰਲੀਮੈਂਟ ਨੇ।
ਦੇਖੋ, ਇੱਥੇ ਮਤਲਬ ਕਿ ਪੰਜ ਪਾਰਟੀਆਂ ਹੋ ਗਈਆਂ, ਇਹ ਬਹੁਤ ਕਹਿਣਾ ਹਾਂ ਬਹੁਤ ਬਹੁਤ
ਹਾਂ ਆ ਸੰਗਰੂਰ, ਮੈਂ ਕਹਿ ਰਿਹਾ ਕਿ ਸੰਗਰੂਰ, ਤੁਸੀਂ ਖੇਡ ਮੰਤਰੀ ਹੋ ਪਰ ਅਸਲੀ ਸਿਆਸੀ ਖੇਡ ਸੰਗਰੂਰ 'ਚ ਚੱਲ ਰਹੀ ਹੈ।
ਬਹੁਤ ਮੁਸ਼ਕਿਲ ਹੈ। ਪਰ ਇਹ ਹੈ ਵੀ ਅਸੀਂ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ, ਨਾ ਕਿਸੇ ਨਿੱਜੀ ਨਾਲ ਕੋਈ ਰੌਲਾ, ਨਾ ਕਿਸੇ ਪਾਰਟੀ ਦੇ ਨਾਲ, ਕਿਉਂਕਿ ਪਾਰਟੀਆਂ 'ਚ ਬੰਦੇ ਚੰਗੇ ਮਾੜੇ ਹੁੰਦੇ ਆ। ਜੇ ਬੰਦਿਆਂ ਨੇ ਕੰਮ ਮਾੜੇ ਕੀਤੇ ਤਾਂ ਪਾਰਟੀਆਂ ਮਾੜੀਆਂ ਬਣ ਗਈਆਂ। ਅਕਾਲੀ ਦਲ ਸ਼ਹੀਦਾਂ ਦੀ ਕਹਿ ਲਓ ਇੱਕ ਮਤਲਬ ਕਿ ਜਮਾਤ ਸੀ, ਜਿਹੜਾ ਇੰਨੀਆਂ ਕੁਰਬਾਨੀਆਂ ਦੇ ਕੇ ਖੜੀ ਹੋਈ ਸਿਆਸੀ ਜਮਾਤ ਸੀ, ਤੇ ਉਹਦਾ ਜੇ ਸੱਤਿਆਨਾਸ਼ ਕੀਤਾ ਤਾਂ ਜਿਹੜੇ ਲੀਡਰ ਮਾੜੇ ਆਏ ਉਹਨਾਂ ਨੇ ਕੀਤਾ।
ਜੀ ਜੀ ਹੂੰ ਜੀ
congress ਵੀ ਚੰਗੀ ਸੀ ਕਿਸ ਸਮੇਂ, ਜੇ ਨੀਤੀਆਂ ਗਲਤ ਬਣ ਗਈਆਂ, ਲੀਡਰ ਮਾੜੇ ਆਏ ਤਾਂ ਉਹਨਾਂ ਨੇ ਕੀਤਾ।
ਹੂੰ
ਸੋ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਸਾਡੀ ਮੁੱਦਿਆਂ ਦੀ ਲੜਾਈ ਹੈ। ਅਸੀਂ 2 ਸਾਲ 'ਚ ਆਪਣੇ ਡਿਵੈਲਪਮੈਂਟ ਦੇ ਕੰਮ ਕੀਤੇ ਆ। ਬਾਕੀ ਮੈਂ ਨਿੱਜੀ ਤੌਰ 'ਤੇ ਆਪਦਾ ਕਹਿ ਦਿੰਦਾ ਕਿ ਮੈਂ ਇਮਾਨਦਾਰੀ ਨਾਲ ਪਿਛਲੇ 7 ਸਾਲ ਤੋਂ ਬਤੌਰ MLA ਸੇਵਾ ਨਿਭਾਈ ਹੈ, ਤੇ ਜ਼ਿੰਦਗੀ ਦੀ ਇਹ ਕਮਿਟਮੈਂਟ ਮੈਂ ਬਰਨਾਲੇ ਦੇ ਲੋਕਾਂ ਨਾਲ ਕੀਤੀ ਹੋਈ ਹੈ ਕਿ ਜਿੱਦਣ ਵੀ ਤੇ 1 ਰੁਪਈਆ ਜ਼ਿੰਦਗੀ 'ਚ ਪ੍ਰੂਫ ਹੋ ਗਿਆ, ਮੈਂ ਦੁਬਾਰਾ ਸਿਆਸਤ ਵੱਲ ਮੂੰਹ ਨਹੀਂ ਕਰੂੰਗਾ।
ਹੂੰ ਜੀ ਹੂੰ
ਤੇ ਹੁਣ ਮੈਂ ਸੰਗਰੂਰ ਦੇ ਲੋਕਾਂ ਨਾਲ ਵੀ ਇਹ ਵਾਅਦਾ ਕਰਦਾ ਕਿ ਜ਼ਿੰਦਗੀ 'ਚ 1 ਰੁਪਈਆ ਕੋਈ ਸਾਬਿਤ ਕਰ ਦੇ, ਦੁਬਾਰਾ ਮੈਂ ਸੰਗਰੂਰ ਇਲੈਕਸ਼ਨ ਦਾ ਦੂਰ ਦੀ ਗੱਲ, ਕਦੇ ਸੰਗਰੂਰ ਆਉਂਦਾ ਨਹੀਂ। ਸੋ ਇਹ ਮੈਂ ਲੋਕਾਂ 'ਚ ਲੈ ਕੇ ਗੱਲ ਜਾ ਰਿਹਾ ਤੇ ਮੈਨੂੰ ਉਮੀਦ ਹੈ ਕਿ ਆਪ ਦਾ ਜਿਹੜਾ ਸੰਗਰੂਰ ਦਾ ਪੁੱਤ ਹੈ, ਸੰਗਰੂਰ ਦਾ ਬੱਚਾ ਹੈ, ਤੇ ਇੱਥੇ ਪੜ੍ਹੇ ਲਿਖੇ ਨੂੰ ਲੋਕ ਜਿਹੜਾ ਆਪਣੇ ਪੁੱਤ ਨੂੰ ਪਿਆਰ ਦੇਣਗੇ ਤੇ ਲੋਕ ਸਭਾ ਦੀਆਂ ਪੌੜੀਆਂ ਚੜਾਉਣਗੇ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਕੋਈ ਐਸਾ ਮੁੱਦਾ ਨਹੀਂ ਹੋਊਗਾ, ਨਾ ਸੰਗਰੂਰ ਦਾ ਨਾ ਪੰਜਾਬ ਦਾ, ਜਿਹੜਾ ਮੈਂ ਜਾ ਕੇ ਲੋਕ ਸਭਾ 'ਚ ਨਹੀਂ ਉਠਾਊਂਗਾ।
ਹੂੰ।
ਉੱਥੇ ਕਿਸਾਨਾਂ ਦੀ ਲੜਾਈ ਵੀ ਲੜਾਂਗੇ, ਉੱਥੇ ਪੰਜਾਬ ਦੇ ਮੁੱਦਿਆਂ ਦੀ ਗੱਲ ਵੀ ਕਰਾਂਗੇ, ਉੱਥੇ ਰੁਜ਼ਗਾਰ ਦੀ ਗੱਲ ਵੀ ਕਰਾਂਗੇ, ਹਰ ਮੁੱਦੇ ਦੀ ਲੜਾਈ ਜਾ ਕੇ ਉੱਥੇ ਜਿਹੜੀ ਲੋਕ ਸਭਾ ਦੇ ਵਿੱਚ ਲੜਾਂਗੇ।
ਖੇਡ ਮੰਤਰੀ Meet Hayer, ਗੁਰਮੀਤ ਸਿੰਘ Meet Hayer ਉਹਨਾਂ ਨਾਲ ਅਸੀਂ ਸੰਗਰੂਰ ਲੋਕ ਸਭਾ ਹਲਕੇ 'ਚ ਗੱਲਬਾਤ ਕਰਦੇ ਆ। ਇਹਨਾਂ ਦੇ ਕੌਨਫੀਡੈਂਸ ਤੋਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਬਰਨਾਲੇ ਦੇ ਲੋਕ ਜਿਮਨੀ ਚੋਣ ਲਈ ਤਿਆਰ ਰਹਿਣ ਵਿਧਾਨ ਸਭਾ ਦੀ। ਮੈਂ ਇਹੀ ਕਹਿ ਸਕਦਾ। ਬਹੁਤ ਸ਼ੁਕਰੀਆ ਜੀ ਸਾਨੂੰ ਸਮਾਂ ਦੇਣ ਵਾਸਤੇ।
ਧੰਨਵਾਦ।
Thank you, thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।